Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਕਬੱਡੀ ਦੀ ਖੇਡ ਪੰਜਾਬ ਦੀ ਰਵਾਇਤੀ ਖੇਡ ਹੈ, ਮਿੱਟੀ ਨਾਲ ਜੁੜਦੀ ਖੇਡ ਹੈ ਤੇ ਇਸੇ ਖੇਡ ਨੂੰ ਪੰਜਾਬੀਆਂ ਦੀ ਮਾਂ ਖੇਡ ਹੋਣ ਦਾ ਰੁਤਬਾ ਅਤੇ ਮੁਕਾਮ ਵੀ ਹਾਸਲ ਹੈ। ਇਸੇ ਖੇਡ ਬਾਰੇ ਅੱਜ ਗੱਲ ਕਰਾਂਗੇ, ਤਫਸੀਲ ਵਿੱਚ ਗੱਲ ਕਰਾਂਗੇ ਤੇ ਇਸ ਖੇਡ ਬਾਰੇ ਗੱਲ ਕਰਨ ਲਈ ਅੱਜ ਸਾਡੇ ਕੋਲ ਇੱਕ ਅਜਿਹੀ ਸ਼ਖਸੀਅਤ ਮੌਜੂਦ ਹੈ ਜਿਨ੍ਹਾਂ ਨੇ ਕਬੱਡੀ ਦੇ ਖੇਤਰ ਵਿੱਚ ਹਰ ਉਹ ਮੁਕਾਮ ਅਤੇ ਹਰ ਉਹ ਪ੍ਰਾਪਤੀ ਹਾਸਲ ਕੀਤੀ ਹੈ ਜਿਹੜੀ ਹਾਸਲ ਕੀਤੀ ਜਾ ਸਕਦੀ ਹੈ, ਸੂਬਾ ਪੱਧਰ ਉੱਤੇ, ਕੌਮੀ ਪੱਧਰ ਉੱਤੇ ਅਤੇ ਕੌਮਾਂਤਰੀ ਪੱਧਰ ਉੱਪਰ ਵੀ। ਅੱਜ ਸਾਡੇ ਕੋਲ ਮੌਜੂਦ ਨੇ ਰਣਦੀਪ ਕੌਰ ਜੀ, ਜੋ ਕਿ ਅੰਤਰਰਾਸ਼ਟਰੀ ਪੱਧਰ ਉੱਤੇ ਕਬੱਡੀ ਦੇ ਖਿਡਾਰੀ ਵਜੋਂ ਨਾਮਣਾ ਖੱਟ ਚੁੱਕੇ ਨੇ ਅਤੇ ਨਾਲ ਦੀ ਨਾਲ ਉਹਨਾਂ ਨੇ ਬਹੁਤ ਸਾਰੀਆਂ ਪ੍ਰਾਪਤੀਆਂ ਵੀ ਇਸ ਖੇਡ ਵਿੱਚ ਕੀਤੀਆਂ ਨੇ। ਗੱਲ ਕਰਾਂਗੇ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਹਾਂਜੀ, thank you sir.
ਤੇ ਆਪਾਂ ਕਬੱਡੀ ਦੀ ਖੇਡ ਬਾਰੇ ਵੀ ਗੱਲ ਕਰਾਂਗੇ, ਇਸ ਖੇਡ ਨਾਲ ਜੁੜਦੇ ਬਹੁਤ ਸਾਰੇ ਨੁਕਤਿਆਂ ਵੱਲ ਆਵਾਂਗੇ, ਪਰ ਸ਼ੁਰੂਆਤ ਕਰਾਂਗੇ ਤੁਹਾਡੇ ਤੋਂ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ, ਤੁਹਾਡਾ ਸਫ਼ਰ ਕਿੱਥੋਂ ਸ਼ੁਰੂ ਹੁੰਦਾ ਹੈ?
ਮੇਰਾ ਛੋਟਾ ਜਿਹਾ ਤੇ ਪਿਆਰਾ ਜਿਹਾ ਇਲਾਕਾ ਪਿੰਡ ਨੱਥੂ ਖਹਿਰਾ ਤੇ ਜ਼ਿਲ੍ਹਾ ਗੁਰਦਾਸਪੁਰ ਤੋਂ ਮੈਂ ਰਹਿਣ ਵਾਲੀ ਸੀਗੀ।
ਜੀ। ਜੀ।
ਹਾਂਜੀ।
ਤੇ ਆਪਾਂ ਵੇਖਦੇ ਹਾਂ ਕਿ ਬਹੁਤ ਸਾਰੀਆਂ ਖੇਡਾਂ ਆ, ਪੰਜਾਬ ਦੇ ਨੌਜਵਾਨ ਖੇਡਦੇ ਆ, ਪਿੰਡਾਂ ਦੇ ਨੌਜਵਾਨ ਬੱਚੇ ਬਹੁਤ ਸਾਰੀਆਂ ਖੇਡਾਂ ਵੱਲ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਤੁਹਾਡੇ ਕੋਲ ਵੀ ਬਹੁਤ ਸਾਰੀਆਂ ਖੇਡਾਂ ਉਸ ਵੇਲੇ ਸਾਹਮਣੇ ਆਈਆਂ ਹੋਣਗੀਆਂ ਜਿਹਨਾਂ 'ਚ ਤੁਸੀਂ ਜਾ ਸਕਦੇ ਸੀ। ਕਬੱਡੀ ਵੱਲ ਹੀ ਤੁਸੀਂ ਕਿਵੇਂ ਆਏ ਜਾਂ ਕਬੱਡੀ ਨੂੰ ਤੁਸੀਂ ਕਿਉਂ ਚੁਣਿਆ?
ਕਬੱਡੀ ਖੇਡ ਸਾਡੇ ਪਰਿਵਾਰ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਸੀਗੀ ਅਤੇ ਸਭ ਤੋਂ ਪਹਿਲਾਂ ਮੇਰੇ ਦਾਦਾ ਜੀ ਸਰਦਾਰ ਮਹਿਣ ਸਿੰਘ, ਉਹ ਖੇਡਦੇ ਸੀਗੇ।
ਅੱਛਾ ਜੀ। ਜੀ।
ਉਹ ਵੀ ਬਹੁਤ ਤਗੜੇ ਖਿਡਾਰੀ ਸੀਗੇ।
ਜੀ।
ਮੇਰੇ ਚਾਚਾ ਜੀ ਸਰਦਾਰ ਅਜੈਬ ਸਿੰਘ ਖੇਡਦੇ ਸੀ।
ਜੀ।
ਫਿਰ ਉਹਨਾਂ ਤੋਂ ਬਾਅਦ ਮੇਰੇ ਪਾਪਾ ਸਰਦਾਰ ਹਰਦੀਪ ਸਿੰਘ, ਉਹ ਬਹੁਤ ਤਗੜੇ ਰੇਡਰ ਸੀਗੇ।
ਜੀ।
ਉਹ ਵੀ, ਉਹਨਾਂ ਨੇ ਵੀ ਕਬੱਡੀ ਬਹੁਤ ਉੱਚ ਪੱਧਰੀ 'ਤੇ ਖੇਡੀ ਅਤੇ ਉਹਨਾਂ ਨੇ ਮੇਰੀ, ਮਤਲਬ ਮੇਰੇ ਪਾਪਾ ਨੇ ਮੇਰੀ ਕਬੱਡੀ ਖੇਡ ਚੁਣੀ ਆ।
ਅੱਛਾ ਜੀ। ਜੀ। ਸੋ ਇੱਕ ਕਿਸਮ ਨਾਲ ਕਬੱਡੀ ਤੁਹਾਨੂੰ ਵਿਰਾਸਤ ਵਿੱਚ ਮਿਲੀ ਹੈ ਤੇ ਤੁਹਾਡੇ ਪਰਿਵਾਰ ਵਿੱਚ ਕਬੱਡੀ ਦੇ ਬਹੁਤ ਸਾਰੇ, ਤੁਸੀਂ ਦੱਸਿਆ, ਉੱਘੇ ਨਾਂ ਜਿਹੜੇ ਨੇ, ਉਹਨਾਂ ਨੇ ਤੁਹਾਨੂੰ ਪ੍ਰੇਰਿਤ ਕੀਤਾ।
ਹਾਂਜੀ, ਵਿਰਾਸਤ ਵਿੱਚ। ਹਾਂਜੀ। ਹਾਂਜੀ, ਉਹ ਉਹਨਾਂ ਨੂੰ ਬਹੁਤ, ਜਿੱਦਾਂ ਮੇਰਾ ਕੋਈ, ਜਦੋਂ ਮੈਂ ਕਬੱਡੀ ਸ਼ੁਰੂ ਕੀਤੀ ਨਾ, ਤੇ ਮਤਲਬ ਕਿ ਮੈਂ ਪਹਿਲਾਂ ਐਥਲੈਟਿਕਸ ਦੇ ਵਿੱਚ ਪ੍ਰੈਕਟਿਸ ਕਰਨ ਜਾਂਦੀ ਸੀ ਅਤੇ ਮੇਰੇ ਦਾਦਾ ਜੀ ਨੇ ਵੀ ਕਹਿਣਾ ਅਤੇ ਪਾਪਾ ਨੇ ਵੀ ਕਹਿਣਾ ਵੀ ਅੱਗੋਂ ਮੁੰਡੇ ਖੇਡਣਗੇ ਕਬੱਡੀ ਅਤੇ ਆਪਾਂ ਇਹਨੂੰ ਐਥਲੈਟਿਕਸ 'ਚ ਲਾ ਦਈਏ।
ਜੀ। ਅੱਛਾ ਜੀ। ਜੀ।
ਮੇਰੇ ਪਾਪਾ ਨੇ ਕਹਿਣਾ ਪਤਾ ਨਹੀਂ ਮੁੰਡਿਆਂ ਨੇ ਖੇਡਣੀ ਜਾਂ ਨਹੀਂ ਖੇਡਣੀ, ਆਪਾਂ ਪਹਿਲਾਂ ਕੁੜੀ ਨੂੰ ਖਿਡਾਉਣੀ।
ਜੀ ਜੀ। ਹਾਂਜੀ।
ਅਤੇ ਅੱਗੋਂ ਚਲੋ ਬ੍ਰਦਰ ਮੇਰੇ ਨਹੀਂ ਕੋਈ ਵੀ ਗੇਮ 'ਚ ਗਏ ਅਤੇ ਉਹ ਮੈਂ ਹੀ ਕਬੱਡੀ ਦੀ ਇੰਟਰਨੈਸ਼ਨਲ ਖਿਡਾਰਨ ਬਣੀ।
ਅੱਛਾ ਜੀ। ਜੀ।
ਸੋ ਤੁਹਾਡੇ ਪਰਿਵਾਰ ਵਿੱਚ ਜਿਹੜਾ ਕਬੱਡੀ ਦਾ ਇੱਕ ਰੁਝਾਨ ਚੱਲਿਆ ਆਉਂਦਾ ਸੀ, ਤੁਸੀਂ ਉਸ ਨੂੰ ਅੱਗੇ ਤੋਰਿਆ ਤੇ ਇਹਦੇ 'ਚ ਕਾਫੀ ਵਧੀਆ ਮੁਕਾਮ ਤੁਸੀਂ ਹਾਸਲ ਕੀਤੇ।
ਹਾਂਜੀ।
ਤੇ ਕਿਹੜੀ ਉਮਰ ਤੋਂ ਫਿਰ ਤੁਸੀਂ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ ਜਾਂ ਇਹਦੀ ਸਿਖਲਾਈ ਲੈਣੀ ਸ਼ੁਰੂ ਕਰ ਦਿੱਤੀ?
ਮੈਂ 2003-4 ਤੋਂ ਜਿਹੜੀ ਸ਼ੁਰੂ ਕੀਤੀ ਅਤੇ ਇਹਦੀ ਜਿਹੜੀ ਸਿਖਲਾਈ ਸੀ ਉਹ ਮੇਰੇ ਪਾਪਾ ਸਾਨੂੰ ਘਰ ਹੀ ਦਿੰਦੇ ਸੀਗੇ।
ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਵੇਟ ਟ੍ਰੇਨਿੰਗ ਦਾ ਵੀ ਸਾਡਾ ਘਰੇ ਬਣਾਇਆ ਹੋਇਆ ਸੀ ਅਤੇ ਵੇਟ ਟ੍ਰੇਨਿੰਗ ਵੀ ਸਾਨੂੰ ਘਰੇ ਕਰਾਉਣੀ ਅਤੇ ਸੁਬਾਹ 4 ਵਜੇ ਸਾਨੂੰ ਉਠਾ ਲੈਣਾ ਅਤੇ ਸਾਈਕਲ 'ਤੇ ਉਹਨਾਂ ਨੇ ਅੱਗੇ ਅੱਗੇ ਹੋਣਾ ਸੀ, ਪਿੱਛੇ ਪਿੱਛੇ ਰਨਿੰਗ ਕਰਨੀ, ਉਹਨਾਂ ਨੂੰ ਰੋਡ 'ਤੇ ਪ੍ਰੈਕਟਿਸ ਕਰਾਉਣੀ।
ਜੀ। ਜੀ। ਅੱਛਾ ਜੀ। ਜੀ।
ਮੇਰੇ ਪਿੰਡ ਦੇ ਵਿੱਚ ਗਰਾਊਂਡ ਵੀ ਨਹੀਂ ਸੀਗਾ ਅਤੇ ਸਾਨੂੰ ਉਹ ਰੋਡ 'ਤੇ ਹੀ ਪ੍ਰੈਕਟਿਸ ਕਰਵਾਉਂਦੇ ਸੀਗੇ।
ਅੱਛਾ ਜੀ। ਜੀ।
ਫਿਰ ਥੋੜ੍ਹਾ ਥੋੜ੍ਹਾ ਮਤਲਬ ਕਿ ਵਧੀਆ ਅਚੀਵਮੈਂਟ ਆਈ, ਫਿਰ ਉਹ ਸਾਨੂੰ ਕਾਦੀਆਂ ਗਰਾਊਂਡ ਸੀਗਾ, ਉੱਥੇ ਲੈ ਕੇ ਜਾਂਦੇ ਹੁੰਦੇ ਸੀਗੇ, ਫਿਰ ਉੱਥੇ ਪ੍ਰੈਕਟਿਸ ਕਰਵਾ ਕੇ ਲਿਆਉਂਦੇ।
ਜੀ। ਜੀ।
ਹਾਂਜੀ।
ਸੋ ਇਸ ਤਰੀਕੇ ਨਾਲ ਘਰੋਂ ਹੀ ਤੁਹਾਡੀ ਇੱਕ ਤਰੀਕੇ ਨਾਲ ਸਿਖਲਾਈ ਸ਼ੁਰੂ ਹੋਈ ਅਤੇ ਘਰ ਦੇ ਮਾਹੌਲ ਤੋਂ ਹੀ ਤੁਸੀਂ ਕਬੱਡੀ ਦੀ ਖੇਡ ਵੱਲ ਵਧਣਾ ਸ਼ੁਰੂ ਹੋਏ। ਇਸ ਤੋਂ ਬਾਅਦ ਫਿਰ ਇਹਦੇ ਨਾਲ ਜੁੜਦੀ ਇੱਕ ਗੱਲ ਇਹ ਆਉਂਦੀ ਹੈ ਕਿ ਤੁਸੀਂ ਪਰਿਵਾਰ ਦਾ ਜ਼ਿਕਰ ਕੀਤਾ ਅਤੇ ਖਾਸ ਕਰ ਲੜਕੀਆਂ ਦੇ ਨਜ਼ਰੀਏ ਤੋਂ ਆਪਾਂ ਵੇਖੀਏ ਤਾਂ ਪਰਿਵਾਰ ਦਾ ਸਮਰਥਨ ਬਹੁਤ ਜ਼ਰੂਰੀ ਹੁੰਦਾ ਖੇਡਾਂ ਦੇ ਖੇਤਰ ਵਿੱਚ, ਖਾਸ ਤੌਰ 'ਤੇ ਜੇਕਰ ਅੱਗੇ ਵਧਣ ਦੀ ਗੱਲ ਹੋਵੇ।
ਹਾਂਜੀ।
ਇਹਦੇ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ ਕਿ ਤੁਹਾਡੇ ਪਰਿਵਾਰ ਦਾ ਕਿਹੋ ਜਿਹਾ ਸਮਰਥਨ ਰਿਹਾ, ਕਿੰਨਾ ਸਮਰਥਨ ਰਿਹਾ ਕਬੱਡੀ ਨੂੰ ਲੈ ਕੇ?
ਕਬੱਡੀ ਨੂੰ ਲੈ ਕੇ ਜਿਹੜਾ ਮੈਂ ਅੱਜ ਤੱਕ ਜਿੰਨੇ ਵੀ ਟੂਰਨਾਮੈਂਟ ਇੰਟਰਨੈਸ਼ਨਲ, ਚਾਹੇ ਮੈਂ ਨੈਸ਼ਨਲ, ਚਾਹੇ ਸਟੇਟ, ਚਾਹੇ ਮੈਂ ਸ਼ੁਰੂ ਕਰਨ 'ਚ ਮੇਰਾ ਜਿਹੜਾ ਯੋਗਦਾਨ ਆ ਉਹ ਮੇਰੇ ਪਾਪਾ ਦਾ ਹੀ ਰਿਹਾ ਵਾ।
ਜੀ।
ਅਤੇ ਜੋ ਮੈਨੂੰ ਸਿਖਲਾਈ ਵੀ ਅੱਜ ਤੱਕ ਦਿੱਤੀ ਹੈ ਤਾਂ ਉਹਨਾਂ ਨੇ ਹੀ ਦਿੱਤੀ ਹੈ। ਮਤਲਬ ਕਿ ਮੈਂ ਪਾਰਟੀਕੂਲਰ ਇਹ ਨਹੀਂ ਕਹਿ ਸਕਦੀ ਕਿ ਮੈਂ ਕਿਸੇ ਕੋਚ ਤੋਂ ਸਿਖਲਾਈ ਲੈ ਕੇ ਮਤਲਬ ਇੱਥੋਂ ਤੱਕ ਗਈ।
ਜੀ। ਜੀ।
ਚਲੋ ਮੈਂ ਕੋਚਾਂ ਦੇ ਕੋਲ ਵੀ ਗਈ ਹਾਂ ਸਕੂਲ ਕਾਲਜਾਂ ਦੇ ਵਿੱਚ, ਔਰ ਇਸ ਟਾਈਮ 'ਤੇ ਕਬੱਡੀ ਟੀਮ ਦੇ ਵਿੱਚ ਵੀ ਪੰਜਾਬ ਪੁਲਿਸ 'ਚ ਵੀ ਕੋਚ ਨੇ, ਉਹਨਾਂ ਕੋਲ ਵੀ ਗਈ ਹਾਂ।
ਜੀ।
ਪਰ ਸਭ ਤੋਂ ਜ਼ਿਆਦਾ ਯੋਗਦਾਨ ਜਿਹੜਾ ਵਾ ਉਹ ਮੇਰੇ ਫਾਦਰ ਸਾਹਿਬ ਸਰਦਾਰ ਹਰਦੀਪ ਸਿੰਘ ਦਾ ਰਿਹਾ।
ਜੀ।
ਹਾਂਜੀ।
ਜੀ। ਅਤੇ ਪਰਿਵਾਰ ਦਾ ਸਮਰਥਨ ਹੋ ਗਿਆ, ਉਹਨਾਂ ਨੇ ਤੁਹਾਨੂੰ ਇਸ ਖੇਡ ਵੱਲ ਤੋਰਿਆ ਅਤੇ ਫਿਰ ਜਦੋਂ ਤੁਸੀਂ ਅੱਗੇ ਵਧੇ ਹੋ, ਫਿਰ ਕਿਹੜੇ ਕਿਹੜੇ ਟੂਰਨਾਮੈਂਟ ਉਹਨਾਂ ਦੇ ਬਾਰੇ ਜਾਣਨਾ ਚਾਹਾਂਗੇ ਜਿਨ੍ਹਾਂ ਵਿੱਚ ਤੁਸੀਂ ਖੇਡੇ ਅਤੇ ਕਬੱਡੀ ਵਿੱਚ ਤੁਸੀਂ ਆਪਣੇ ਆਪ ਨੂੰ ਅੱਗੇ ਵਧਾਇਆ। ਉਹਨਾਂ ਟੂਰਨਾਮੈਂਟਾਂ, ਉਹਨਾਂ ਆਯੋਜਨਾਂ, ਉਹਨਾਂ ਮੁਕਾਬਲਿਆਂ ਬਾਰੇ ਜ਼ਰੂਰ ਦੱਸੋ ਜਿਨ੍ਹਾਂ ਵਿੱਚ ਤੁਸੀਂ ਫਿਰ ਹਿੱਸਾ ਲਿਆ ਅੱਗੇ ਵੱਧ ਕੇ।
ਮੈਂ Asian Games, World Cup,
ਜੀ।
National Games, national Asian championships ਜਿਹੜੀਆਂ ਮੈਂ ਖੇਡੀਆਂ ਨੇ।
ਜੀ। ਜੀ।
ਤਕਰੀਬਨ ਹੀ ਮੈਂ ਕਬੱਡੀ ਦੇ ਜਿਹੜੇ ਟੂਰਨਾਮੈਂਟ ਹੁੰਦੇ ਆ ਸਾਰੇ ਖੇਡ ਚੁੱਕੀ ਹਾਂ।
ਜੀ।
ਹਾਂਜੀ।
ਸੋ ਕਬੱਡੀ ਦੀ ਖੇਡ ਵਿੱਚ ਜਿੰਨੇ ਵੀ ਮੁਕਾਬਲੇ, ਪ੍ਰਮੁੱਖ ਮੁਕਾਬਲੇ ਆਪਾਂ ਕਹਿ ਸਕਦੇ ਹਾਂ, ਵੱਖ-ਵੱਖ ਪੱਧਰ ਉੱਤੇ ਸਾਰਿਆਂ ਵਿੱਚ ਤੁਸੀਂ ਹਿੱਸਾ ਲਿਆ ਅਤੇ ਜਿਸ ਤਰੀਕੇ ਨਾਲ ਤੁਸੀਂ ਤਿਆਰੀ ਕੀਤੀ, ਮਿਹਨਤ ਕੀਤੀ ਅਤੇ ਕਾਮਯਾਬੀ ਵੱਲ ਵਧੇ ਹੋ, ਸੁਭਾਵਿਕ ਤੌਰ 'ਤੇ ਬਹੁਤ ਸਾਰੀਆਂ ਪ੍ਰਾਪਤੀਆਂ ਵੀ ਦੱਸਣ ਵਾਲੀਆਂ ਹੋਣਗੀਆਂ।
ਹਾਂਜੀ। ਹਾਂਜੀ।
ਉਹਨਾਂ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਕਿ ਕਬੱਡੀ ਦੇ ਇਹਨਾਂ ਸਾਰੇ ਟੂਰਨਾਮੈਂਟਾਂ ਵਿੱਚ ਤੁਸੀਂ ਕਿਹੋ ਜਿਹਾ ਇੱਕ ਪ੍ਰਦਰਸ਼ਨ ਦਾ ਮੁਕਾਮ ਸਥਾਪਿਤ ਕੀਤਾ।
ਮੈਂ ਪੰਜਾਬ ਸਟਾਈਲ ਜਿਹੜੀ ਸਰਕਲ ਸਟਾਈਲ ਕਬੱਡੀ, ਉਹਦੇ ਵਰਲਡ ਕੱਪ ਵੀ ਮੈਂ ਦੋ ਖੇਡ ਚੁੱਕੀ ਹਾਂ, ਉਹ 'ਚੋਂ ਵੀ ਗੋਲਡ ਮੈਡਲ ਪ੍ਰਾਪਤ ਕੀਤਾ ਅਤੇ ਬੈਸਟ ਕੈਚਰ ਦੇ ਨਾਲ ਮੈਨੂੰ ਐਲਾਨਿਆ ਗਿਆ ਸੀ।
ਜੀ। ਅੱਛਾ ਜੀ। ਜੀ।
ਅਤੇ ਨੈਸ਼ਨਲ ਸਟਾਈਲ 'ਚ ਵੀ ਮੈਂ ਆਲਰਾਊਂਡਰ ਬੈਸਟ ਨਿਕਲ ਚੁੱਕੀ ਕਾਫੀ ਵਾਰੀ। ਉਹਦੇ ਵਿੱਚ ਮੈਂ ਏਸ਼ੀਅਨ ਗੇਮ 'ਚੋਂ ਸਿਲਵਰ ਮੈਡਲਿਸਟ ਹਾਂ, ਨੈਸ਼ਨਲ 'ਚੋਂ ਕਾਫੀ ਮੈਡਲ ਪ੍ਰਾਪਤ ਕੀਤੇ ਮੈਂ, ਏਸ਼ੀਅਨ ਚੈਂਪੀਅਨਸ਼ਿਪ 'ਚੋਂ ਦੋ ਇੰਟਰਨੈਸ਼ਨਲ ਮੈਡਲ ਪ੍ਰਾਪਤ ਕੀਤੇ ਨੇ, ਨੈਸ਼ਨਲ ਗੇਮਸ ਦੇ ਵਿੱਚੋਂ।
ਜੀ। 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 ਜੀ।
ਮਤਲਬ ਕਬੱਡੀ ਦੇ ਵਿੱਚ ਕਾਫੀ ਮੁਕਾਮ ਹਾਸਲ ਕੀਤਾ ਮਿਹਨਤ ਕਰਕੇ।
ਜੀ। ਜੀ। ਤੇ ਅੰਤਰਰਾਸ਼ਟਰੀ ਪੱਧਰ ਉੱਤੇ ਜਦੋਂ ਤੁਸੀਂ ਖੇਡੇ ਹੋ, ਪੰਜਾਬ ਵਿੱਚ ਵੀ ਖੇਡਿਆ, ਸਾਡੇ ਦੇਸ਼ ਦੇ ਕੌਮੀ ਪੱਧਰ ਦੇ ਮੁਕਾਬਲੇ 'ਚ ਤੁਸੀਂ ਖੇਡੇ ਹੋ, ਇਸ ਤੋਂ ਬਾਅਦ ਅੰਤਰਰਾਸ਼ਟਰੀ ਮੁਕਾਮ 'ਤੇ ਤੁਸੀਂ ਗਏ ਹੋ, ਉਹ ਕਿਹੋ ਜਿਹਾ ਤਜਰਬਾ ਰਿਹਾ? ਜਦੋਂ ਬਾਹਰਲੇ ਦੇਸ਼ਾਂ ਦੇ ਖਿਡਾਰੀਆਂ ਦੇ ਨਾਲ ਆਪਾਂ ਕਬੱਡੀ ਖੇਡਦੇ ਹਾਂ, ਉਹ ਕਿਹੋ ਜਿਹਾ ਇੱਕ ਤਜਰਬਾ ਹੁੰਦਾ?
ਜਦੋਂ ਅਸੀਂ ਬਾਹਰ ਇੰਟਰਨੈਸ਼ਨਲ ਖੇਡਦੇ ਹਾਂ ਨਾ, ਜਦੋਂ ਅਸੀਂ ਫਾਈਨਲ ਮੈਚ 'ਚ ਜਾਂਦੇ ਹਾਂ, ਉੱਥੇ ਰਾਸ਼ਟਰੀ ਗਾਨ ਚੱਲਦਾ ਵਾ, ਜਨ ਗਣ ਮਨ।
ਹਾਂਜੀ। ਹਾਂਜੀ ਹਾਂਜੀ।
ਉਸ ਟਾਈਮ ਦੀ ਜਿਹੜੀ ਸਿਚੁਏਸ਼ਨ ਹੁੰਦੀ ਆ ਨਾ, ਉਹ ਆਪਣੇ ਦੇਸ਼ ਵਾਸਤੇ ਬਹੁਤ ਹੀ ਵਧੀਆ ਜਿਹੜੀ ਇੱਕ ਫੀਲਿੰਗ ਹੁੰਦੀ ਆ।
ਹਾਂਜੀ।
ਉੱਥੇ ਜਾ ਕੇ ਸਾਨੂੰ ਫੀਲ ਹੁੰਦਾ ਕਿ ਅਸੀਂ ਆਪਣੇ ਦੇਸ਼ ਦਾ ਨਾਮ ਜਿਹੜਾ ਵਾ ਬਹੁਤ ਉੱਚਾ ਕਰ ਰਹੇ ਹਾਂ।
ਜੀ। ਦਰਸ਼ਕਾਂ ਨੂੰ ਇਹ ਜ਼ਰੂਰ ਦੱਸੀਏ ਕਿ ਕਬੱਡੀ ਦੀ ਖੇਡ ਵਿੱਚ ਆਪਾਂ ਹੁਣੇ ਜ਼ਿਕਰ ਕੀਤਾ ਕਿ ਅੰਤਰਰਾਸ਼ਟਰੀ ਪੱਧਰ ਉੱਤੇ ਤੁਸੀਂ ਖੇਡੇ ਹੋ, ਕਿਹੋ ਜਿਹਾ ਤਜਰਬਾ ਹੁੰਦਾ, ਕਿਹੜੇ ਕਿਹੜੇ ਮੁਕਾਬਲੇ ਹੁੰਦੇ ਨੇ ਕਬੱਡੀ ਦੀ ਖੇਡ ਵਿੱਚ? ਆਪਾਂ ਸੁਣਦੇ ਆਏ ਹਾਂ ਕਿ ਸਿਆਲਾਂ ਦੇ ਦਿਨਾਂ ਵਿੱਚ ਪ੍ਰਵਾਸੀ ਭਾਰਤੀ ਬਾਹਰੋਂ ਆਉਂਦੇ ਆ, ਪ੍ਰਵਾਸੀ ਪੰਜਾਬੀ ਆਉਂਦੇ ਆ, ਟੂਰਨਾਮੈਂਟ ਕਰਾਉਂਦੇ ਆ, ਪਰ ਹੁਣ ਕਬੱਡੀ ਉੱਥੇ ਨਹੀਂ ਖੜੀ, ਉਹ ਤੋਂ ਬਹੁਤ ਅੱਗੇ ਵੱਧ ਚੁੱਕੀ ਹੈ। ਸੋ ਕਿਹੜੇ ਕਿਹੜੇ ਟੂਰਨਾਮੈਂਟ ਹੁੰਦੇ ਆ ਕਬੱਡੀ ਦੇ ਜਿਹੜੇ ਵੇਖਣ ਵਾਲੇ ਹੁੰਦੇ ਆ, ਦਰਸ਼ਕ ਜੇਕਰ ਵੇਖਣਾ ਚਾਹਣ ਤਾਂ ਤੁਸੀਂ ਉਹਨਾਂ ਬਾਰੇ ਜ਼ਰੂਰ ਦੱਸੋ ਕਿ ਕਬੱਡੀ ਦੇ ਜੋ ਵੱਡੇ ਮੁਕਾਬਲੇ ਪੂਰੀ ਦੁਨੀਆ ਵਿੱਚ ਜੋ ਇਸ ਵੇਲੇ ਹੁੰਦੇ ਨੇ।
ਕਬੱਡੀ ਜਿਹੜੀ ਆ ਪਹਿਲਾਂ ਪਿੰਡਾਂ 'ਚ ਖੇਡੀ ਜਾਂਦੀ ਸੀ ਨਾ, ਹੁਣ ਕਬੱਡੀ ਦਾ ਲੈਵਲ ਬਹੁਤ ਉੱਚ ਪੱਧਰੀ 'ਤੇ ਜਾ ਚੁੱਕਾ ਵਾ।
ਹਾਂਜੀ।
ਚਾਹੇ ਆਪਾਂ ਸਰਕਲ ਸਟਾਈਲ ਦੀ ਗੱਲ ਕਰੀਏ, ਚਾਹੇ ਨੈਸ਼ਨਲ ਸਟਾਈਲ ਦੀ ਗੱਲ ਕਰੀਏ, ਸਰਕਲ ਸਟਾਈਲ ਦੀ ਵੀ ਇੰਟਰਨੈਸ਼ਨਲ ਲੈਵਲ 'ਤੇ ਜਾ ਚੁੱਕੀ ਆ।
ਬਿਲਕੁਲ ਬਿਲਕੁਲ। ਜੀ।
ਜਿਹੜੀ ਨੈਸ਼ਨਲ ਸਟਾਈਲ ਕਬੱਡੀ, ਉਹ ਪ੍ਰੋ ਕਬੱਡੀ ਦੇ ਕਰਕੇ ਉਹਦਾ ਰੁਤਬਾ ਬਹੁਤ ਉੱਚਾ ਹੋ ਗਿਆ।
ਅੱਛਾ ਜੀ। ਹਾਂਜੀ।
ਪਲੇਅਰਾਂ ਦੀ ਜਿਹੜੀ ਬੋਲੀ ਆ, ਤੁਸੀਂ ਦੇਖੀ ਹੋਣੀ ਆ, 1 ਕਰੋੜ ਤੋਂ ਵੀ ਉੱਪਰ ਲੱਗਦੀ ਆ ਪ੍ਰੋ ਕਬੱਡੀ ਦੇ ਵਿੱਚ, ਹੈ ਨਾ।
ਬਿਲਕੁਲ ਬਿਲਕੁਲ। ਹਾਂਜੀ।
ਅਤੇ ਉਹਦੇ ਨਾਲ ਕਾਫੀ ਨੌਜਵਾਨਾਂ ਦਾ ਰੁਝਾਅ ਵੀ ਇੱਕ ਪ੍ਰੋ ਕਬੱਡੀ ਵਾਲੀ ਸਾਈਡ ਆ।
ਹੂੰ।
ਅਤੇ ਮੈਂ ਚਾਹੁੰਦੀ ਹਾਂ ਕਿ ਸਰਕਲ ਸਟਾਈਲ ਵੀ ਇੱਦਾਂ ਹੀ ਪ੍ਰੋ ਕਬੱਡੀ ਵਾਂਗੂ ਜਿਹੜੀ ਆ ਉੱਦਾਂ ਅੱਪ ਹੋਵੇ, ਪਰ ਅੱਪ ਹੈ। ਪਹਿਲਾਂ ਇਹ ਸੀ ਕਿ ਜਿੱਦਾਂ ਬਾਹਰੋਂ ਆਉਂਦੇ ਸੀਗੇ, ਇਕੱਲੇ ਪਿੰਡਾਂ ਦੇ ਮੈਚ ਖੇਡ ਲਏ। ਹੁਣ ਪਿੰਡਾਂ ਵਾਲੇ ਮੈਚਾਂ ਦੀ ਗੱਲ ਨਹੀਂ ਹੈ, ਹੁਣ ਇੰਟਰਨੈਸ਼ਨਲ ਲੈਵਲ 'ਤੇ ਜਿਹੜੇ ਕਬੱਡੀ ਦੇ ਟੂਰਨਾਮੈਂਟ ਆ, Asian games, Asian championship, SAFF games ਔਰ ਨੈਸ਼ਨਲ ਗੇਮਜ਼, ਮਤਲਬ ਕਿ ਕਾਫੀ ਟੂਰਨਾਮੈਂਟ ਕਬੱਡੀ ਦੇ ਜਿਹੜੇ ਹੁੰਦੇ ਆ, ਵੀ ਉਹਦੇ ਵਾਸਤੇ ਕੋਈ ਇੱਦਾਂ ਹੁਣ ਜਿਹੜੇ ਮੈਚ ਆ ਜਿਹੜੇ ਪਿੰਡਾਂ ਦੇ ਹੁੰਦੇ, ਉਹ ਤਾਂ ਪਹਿਲਾਂ ਬਹੁਤ ਘੱਟ ਸੀ, ਹੁਣ ਤਾਂ ਇੰਟਰਨੈਸ਼ਨਲ ਕੱਪ ਬਹੁਤ ਜ਼ਿਆਦਾ ਕਰਵਾਏ ਜਾਂਦੇ ਆ।
ਹਾਂਜੀ। ਜੀ। ਹਾਂਜੀ। ਅੱਛਾ ਜੀ।
ਫੈਡਰੇਸ਼ਨਾਂ ਬਣ ਗਈਆਂ ਕਬੱਡੀ ਦੀਆਂ, ਜਿਹੜੀਆਂ ਫੈਡਰੇਸ਼ਨਾਂ ਦੇ ਵਿੱਚ ਵੀ ਜਿਹੜੇ ਕੱਪ ਵਾ, ਉਹ ਵੀ ਕੱਪਾਂ ਦੇ ਜਿਹੜੇ ਪ੍ਰਾਈਜ਼ ਆ ਬਹੁਤ ਹੈਵੀ ਜਿਹੜੇ ਹੁੰਦੇ ਆ।
ਜੀ। ਜੀ।
ਵੀ ਪਹਿਲਾਂ ਵਾਂਗੂ ਕਬੱਡੀ ਜਿਹੜੀ ਆ ਵੀ ਛੋਟੇ ਛੋਟੇ ਹੁੰਦੀ ਸੀ, ਜਿੱਦਾਂ ਕੋਈ ਗਰਮੀ ਹੋਣੀ ਬੰਦ ਹੋ ਜਾਣੀ, ਸਰਦੀ ਹੋਣੀ ਮੈਚ ਸ਼ੁਰੂ ਹੋ ਜਾਣੇ।
ਹਾਂਜੀ।
ਹੁਣ ਚਾਹੇ ਗਰਮੀ ਆ ਚਾਹੇ ਸਰਦੀ ਆ, ਜਿਹੜੇ ਕਬੱਡੀ ਦੇ ਟੂਰਨਾਮੈਂਟ ਆ ਉਹ ਚੱਲਦੇ ਹੀ ਰਹਿੰਦੇ।
ਜੀ। ਚੱਲਦੇ ਰਹਿੰਦੇ। ਹਾਂਜੀ।
ਹਾਂਜੀ।
ਸੋ ਹੁਣ ਕਬੱਡੀ ਮੌਸਮੀ ਨਹੀਂ ਰਹਿ ਗਈ, ਹੁਣ ਸਾਰਾ ਸਾਲ ਚੱਲਦੀ ਹੈ।
ਹਾਂਜੀ।
ਅਤੇ ਕਬੱਡੀ ਬਾਰੇ ਹੁਣ ਆਪਾਂ ਇਹ ਗੱਲ ਕਰਾਂਗੇ ਕਿ ਕਬੱਡੀ ਦੀ ਖੇਡ ਵਿੱਚ ਆਉਣ ਲਈ ਕਿਸੇ ਵੀ ਖਿਡਾਰੀ ਲਈ ਕਿਹੋ ਜਿਹੇ ਗੁਣ ਹੋਣੇ ਜ਼ਰੂਰੀ ਹੈ, ਕਿਹੜੀਆਂ ਗੱਲਾਂ ਨੇ ਜੋ ਤੁਹਾਨੂੰ ਇੱਕ ਵਧੀਆ ਕਬੱਡੀ ਖਿਡਾਰੀ ਬਣਾਉਂਦੀਆਂ ਨੇ, ਕਿਹੜੇ ਗੁਣ ਹੋਣੇ ਚਾਹੀਦੇ ਆ ਇੱਕ ਖਿਡਾਰੀ ਅੰਦਰ? ਹਾਂਜੀ
ਸਭ ਤੋਂ ਪਹਿਲਾਂ ਆਪਾਂ ਪਲੇਅਰ ਬਣਨਾ ਤਾਂ ਸਾਡਾ ਕੋਈ ਏਮ ਹੋਣਾ ਜ਼ਰੂਰੀ ਆ।
ਜੀ।
ਜਿਸ ਤਰ੍ਹਾਂ ਮੇਰਾ ਗੇਮ ਸੀ, ਸਾਡੀ ਓਲੰਪਿਕਸ ਦੇ ਵਿੱਚ ਗੇਮ ਨਹੀਂ ਆ, ਏਸ਼ੀਅਨ ਗੇਮਸ ਆ।
ਹੂੰ ਹੂੰ
ਮੇਰਾ ਏਮ ਇਹ ਸੀ ਕਿ ਏਸ਼ੀਅਨ ਗੇਮਸ ਤੱਕ ਪਹੁੰਚਣਾ।
ਜੀ।
ਜਦੋਂ ਕੋਈ ਵੀ ਆਪਾਂ ਪਲੇਅਰ ਬਣਨਾ ਚਾਹੁੰਦਾ, ਉਹਦਾ ਸਭ ਤੋਂ ਪਹਿਲਾਂ ਏਮ ਹੋਣਾ ਜ਼ਰੂਰੀ ਆ ਵੀ ਉਹਨੇ ਕਿਸ ਲੈਵਲ ਤੱਕ ਪਹੁੰਚਣਾ।
ਹੂੰ ਬਿਲਕੁਲ।
ਅਤੇ ਉਸ ਤੋਂ ਬਾਅਦ ਰੈਸਟ, ਡਾਈਟ ਅਤੇ ਪ੍ਰੈਕਟਿਸ, ਤਿੰਨਾਂ ਚੀਜ਼ਾਂ ਦਾ ਕੰਬੀਨੇਸ਼ਨ ਹੋਣਾ ਜ਼ਰੂਰੀ ਆ, ਫਿਰ ਆਪਾਂ ਇੱਕ ਵਧੀਆ ਪਲੇਅਰ ਬਣ ਸਕਦੇ ਹਾਂ।
ਜੀ ਜੀ ਜੀ। ਕਬੱਡੀ ਖਿਡਾਰੀ ਦੇ ਗੁਣਾਂ ਦੀ ਆਪਾਂ ਗੱਲ ਕੀਤੀ ਤੇ ਤੁਸੀਂ ਤਿੰਨ ਚੀਜ਼ਾਂ ਦਾ ਜ਼ਿਕਰ ਕੀਤਾ, ਡਾਈਟ ਦਾ ਤੇ ਰੈਸਟ ਦਾ ਤੇ ਪ੍ਰੈਕਟਿਸ ਦਾ।
ਰੈਸਟ, ਹਾਂਜੀ, ਅਤੇ ਪ੍ਰੈਕਟਿਸ।
ਤੇ ਇਹਨਾਂ ਤਿੰਨਾਂ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ ਕਿ ਕਿਹੋ ਜਿਹੀ ਹੁੰਦੀ ਹੈ ਕਬੱਡੀ ਖਿਡਾਰੀ ਦੀ ਡਾਈਟ, ਉਹਦਾ ਆਰਾਮ ਕਰਨ ਦਾ ਢੰਗ ਤਰੀਕਾ ਤੇ ਉਹਦਾ ਅਭਿਆਸ, ਉਹਦੇ ਬਾਰੇ ਜ਼ਰੂਰ ਦੱਸੋ।
ਅਭਿਆਸ ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਦੇਖੋ ਉਦੋਂ ਅਭਿਆਸ ਥੋੜ੍ਹੇ ਥੋੜ੍ਹੇ ਤੋਂ ਸ਼ੁਰੂ ਕੀਤਾ ਜਾਂਦਾ ਵਾ।
ਜੀ
ਜਦੋਂ ਏਜ ਦੇ ਹਿਸਾਬ ਨਾਲ ਜਦੋਂ ਆਪਾਂ ਗੇਮ ਨੂੰ ਸ਼ੁਰੂ ਕੀਤਾ, ਮੈਂ ਜਿੱਦਾਂ 9th class ਤੋਂ ਸ਼ੁਰੂ ਕੀਤਾ, ਮੈਨੂੰ ਮੇਰੇ ਪਾਪਾ ਨੇ ਥੋੜ੍ਹਾ ਥੋੜ੍ਹਾ ਸਿਖਾਉਣਾ ਸ਼ੁਰੂ ਕੀਤਾ।
ਜੀ।
ਉਸ ਹਿਸਾਬ ਨਾਲ ਜਦੋਂ ਆਪਾਂ ਅੱਗੇ ਵੱਧਦੇ ਜਾਂਦੇ ਹਾਂ ਨਾ, ਉਸ ਹਿਸਾਬ ਨਾਲ ਜਦੋਂ ਸਾਡਾ ਏਮ ਹੋਊਗਾ ਨਾ, ਤਾਂ ਆਪਾਂ ਇੱਧਰ ਉੱਧਰ ਭਟਕਾਂਗੇ ਨਹੀਂ, ਹੈ ਨਾ।
ਹੂੰ
ਅਤੇ ਸਾਨੂੰ ਜਦੋਂ ਆਪਾਂ ਪ੍ਰੈਕਟਿਸ ਕੀਤੀ ਅਤੇ ਵਧੀਆ ਡਾਈਟ ਖਾਧੀ, ਹੈ ਨਾ।
ਹੂੰ ਹੂੰ ਹਾਂਜੀ।
ਜਦੋਂ ਹੁਣ ਮਤਲਬ ਪਿੰਡਾਂ ਦੇ ਵਿੱਚ ਵਧੀਆ ਦੇਸੀ ਘਿਓ ਵਾ, ਡਾਈਟ ਵਧੀਆ, ਖਾਣਾ ਪੀਣਾ ਵਾ, ਹੈ ਨਾ, ਆਪਾਂ ਖਾਵਾਂਗੇ, ਫਿਰ ਉਹਨੂੰ ਖਾ ਕੇ ਰੈਸਟ ਕਰਾਂਗੇ, ਸੋਵਾਂਗੇ, ਤਾਂ ਹੀ ਆਪਾਂ ਅਗਲੀ ਪ੍ਰੈਕਟਿਸ ਸ਼ਾਮ ਲਈ ਰੈਡੀ ਹੋਵਾਂਗੇ।
ਹੂੰ ਜੀ।
ਜੇ ਆਪਾਂ ਪ੍ਰੈਕਟਿਸ ਕਰ ਲਈ, ਖਾ ਵੀ ਲਿਆ, ਲੇਕਿਨ ਆਪਾਂ ਸੁੱਤੇ ਨਹੀਂ, ਅਤੇ ਜਿਹੜੀ ਸਾਡੀ ਬੋਡੀ ਦੀ ਰਿਕਵਰੀ ਆ ਉਹ ਹੋਣੀ ਨਹੀਂ।
ਹਾਂਜੀ। ਹੂੰ
ਤਾਂ ਫਿਰ ਆਪਾਂ ਸ਼ਾਮ ਦੀ ਪ੍ਰੈਕਟਿਸ ਕਰ ਲਵਾਂਗੇ, ਉਹਨੂੰ ਧੱਕੇ ਨਾਲ ਕਰ ਲਾਂਗੇ, ਪਰ ਜਿਹੜੀ ਸਾਡੀ ਬੋਡੀ ਉਹਨੂੰ ਅਲਾਓ ਨਹੀਂ ਕਰੂਗੀ।
ਹੂੰ ਜੀ ਜੀ। ਸੋ ਇਹਦਾ ਮਤਲਬ ਹੈ ਕਿ ਚੰਗਾ ਖਾਣ ਪੀਣ ਵੀ ਜ਼ਰੂਰੀ ਹੈ, ਅਭਿਆਸ ਵੀ ਜ਼ਰੂਰੀ ਤੇ ਓਨਾ ਜ਼ਰੂਰੀ ਆਰਾਮ ਕਰਨਾ ਵੀ ਹੈ।
ਹਾਂਜੀ, ਆਰਾਮ ਕਰਨਾ ਵੀ ਜ਼ਰੂਰੀ ਹੈ।
ਜੇ ਆਰਾਮ ਨਹੀਂ ਕੀਤਾ ਤਾਂ ਖਾਧਾ ਪੀਤਾ ਵੀ ਤੇ ਅਭਿਆਸ ਕੀਤਾ ਪੂਰੀ ਤਰ੍ਹਾਂ ਅਸਰਦਾਰ ਨਹੀਂ ਹੋਊਗਾ।
ਹਾਂਜੀ ਹਾਂਜੀ, ਨਹੀਂ ਆ, ਹਾਂਜੀ,
ਜੀ, ਬਹੁਤ ਜ਼ਰੂਰੀ ਨੁਕਤਾ ਹੈ ਇਹ ਨੌਜਵਾਨ ਖਿਡਾਰੀਆਂ ਲਈ ਵੀ ਕਿ ਤਿੰਨੋਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ ਹੈ, ਕਿਸੇ ਇੱਕ ਚੀਜ਼ ਵੱਲ ਜ਼ਿਆਦਾ ਝੁਕਾਅ ਜਿਹੜਾ ਉਹ ਲਾਹੇਵੰਦ ਸਾਬਤ ਨਹੀਂ ਹੁੰਦਾ।
ਨਹੀਂ ਹੁੰਦਾ।
ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਬੱਡੀ ਦੀਆਂ ਕਿਸਮਾਂ ਦੀ। ਤੁਸੀਂ ਜ਼ਿਕਰ ਥੋੜ੍ਹਾ ਜਿਹਾ ਕੀਤਾ ਵੀ ਹੈ ਅੰਸ਼ਕ ਮਾਤਰ, ਹੁਣ ਆਪਾਂ ਤਫਸੀਲ ਵਿੱਚ ਇਹਦੀ ਗੱਲ ਕਰਾਂਗੇ ਕਿ ਕਬੱਡੀ ਬਾਰੇ ਆਪਾਂ ਸੁਣਦੇ ਹਾਂ ਕਿ ਸਰਕਲ ਸਟਾਈਲ ਕਬੱਡੀ ਤੇ ਨੈਸ਼ਨਲ ਸਟਾਈਲ ਕਬੱਡੀ।
ਹਾਂਜੀ।
ਸਭ ਤੋਂ ਪਹਿਲਾਂ ਤੁਸੀਂ ਇਹਨਾਂ ਦਾ ਫਰਕ ਜ਼ਰੂਰ ਦੱਸੋ ਆਮ ਦਰਸ਼ਕ ਨੂੰ ਸੌਖੀ ਭਾਸ਼ਾ 'ਚ ਕਿ ਦੋਵਾਂ ਦਾ ਕੀ ਫਰਕ ਹੈ।
ਜਿਹੜੀ ਕਬੱਡੀ ਸੀ ਉਹ ਸ਼ੁਰੂ ਤਾਂ ਇੱਥੋਂ ਹੀ ਹੋਈ ਸੀ, ਸਰਕਲ ਸਟਾਈਲ ਤੋਂ ਹੀ, ਹੈ ਨਾ।
ਹਾਂਜੀ ਹਾਂਜੀ ਹਾਂਜੀ
ਅਤੇ ਹੌਲੀ ਹੌਲੀ ਕਬੱਡੀ ਨੇ ਜਿਹੜਾ ਇਹ ਆਪਣਾ ਜਿਹੜਾ ਰੰਗ ਆ ਉਹ ਬਹੁਤ ਬਦਲ ਲਿਆ, ਹੈ ਨਾ।
ਹਾਂਜੀ।
ਅਤੇ ਫਿਰ ਨੈਸ਼ਨਲ ਸਟਾਈਲ ਜਿਹੜੀ ਆ, ਉਹਦੇ ਵਿੱਚ ਜਿਸ ਤਰ੍ਹਾਂ ਉਹ ਇੱਕ ਟੀਮ ਗੇਮ ਦੇ ਹਿਸਾਬ ਨਾਲ ਹੋ ਜਾਂਦੀ ਹੈ, ਜਿੱਦਾਂ ਨੈਸ਼ਨਲ ਸਟਾਈਲ ਦੇ ਵਿੱਚ, ਅਤੇ ਸਰਕਲ ਸਟਾਈਲ ਵੀ ਹੈ ਤਾਂ ਟੀਮ ਗੇਮ ਹੀ, ਲੇਕਿਨ ਬਹੁਤ ਡਿਫਰੈਂਸ ਆ ਇਹਨਾਂ ਦੇ ਵਿੱਚ।
ਹੂੰ ਹਾਂਜੀ
ਅਤੇ ਜਿਹੜੀ ਸਰਕਲ ਸਟਾਈਲ ਆ, ਉਹਦੇ ਤੋਂ ਸ਼ੁਰੂ ਸਰਕਲ ਸਟਾਈਲ ਤੋਂ ਹੀ ਕਬੱਡੀ ਹੋਈ ਸੀ, ਲੇਕਿਨ ਨੈਸ਼ਨਲ ਸਟਾਈਲ ਜਿਹੜੀ ਉਹ ਬਹੁਤ ਅੱਪ ਹੋ ਗਈ ਇਹਦੇ ਤੋਂ।
ਹਾਂਜੀ ਜੀ।
ਅਤੇ ਜਿਹੜੀ ਫੈਡਰੇਸ਼ਨ ਦੇ ਮਤਲਬ ਕਿ ਸਦਮੇ ਦੇ ਨਾਲ ਜਿਹੜੀ ਆ ਆਪਣੀ ਇਹ ਸਰਕਲ ਸਟਾਈਲ ਕਬੱਡੀ ਆ, ਇਹ ਥੋੜ੍ਹੀ ਜਿਹੀ ਮਤਲਬ ਮੈਨੂੰ ਲੱਗਦਾ ਕਿ ਇਹਨੂੰ ਫੈਡਰੇਸ਼ਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵਾ।
ਹੂੰ
ਜਿੱਦਾਂ ਨੈਸ਼ਨਲ ਸਟਾਈਲ ਏਸ਼ੀਅਨ ਗੇਮਸ ਦੇ ਵਿੱਚ ਚਲੀ ਗਈ ਆ, ਵੀ ਇਹਨੂੰ ਸਰਕਲ ਸਟਾਈਲ ਨੂੰ ਵੀ ਇਹਦੇ ਵਿੱਚ ਲਿਆਉਣਾ ਚਾਹੀਦਾ ਵਾ।
ਜੀ ਜੀ। ਲਿਆਉਣਾ ਚਾਹੀਦਾ ਜੀ।
ਹਾਂਜੀ।
ਸਭ ਤੋਂ ਵੱਡਾ ਫਰਕ ਆਪਾਂ ਇਹ ਕਹਿ ਸਕਦੇ ਕਿ ਜਿਹੜੀ ਸਰਕਲ ਸਟਾਈਲ ਆ ਉਹ ਪੰਜਾਬ ਦੀ ਰਵਾਇਤੀ ਜਿਹੜੀ ਕਬੱਡੀ ਜਿਵੇਂ ਆਪਾਂ ਵੇਖਦੇ ਆਏ ਹਾਂ ਉਹ ਹੈ, ਪਰ ਉਹ ਪਿੱਛੇ ਰਹਿ ਗਈ ਥੋੜ੍ਹਾ ਜਿਹਾ, ਉਹਨੂੰ ਅੱਗੇ ਲਿਆਉਣ ਦੀ ਲੋੜ ਹੈ।
ਹਾਂ, ਹਾਂ, ਉਹ ਪਿੱਛੇ ਰਹਿ ਗਈ। ਹਾਂਜੀ। ਹਾਂਜੀ।
ਅਤੇ ਨੈਸ਼ਨਲ ਸਟਾਈਲ ਕਬੱਡੀ ਜਿਹੜੀ ਹੈ ਉਹ ਕਾਫੀ ਪੁਲਾਂਘਾਂ ਪੁੱਟ ਰਹੀ ਹੈ, ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚ ਗਈ ਹੈ।
ਹਾਂਜੀ। ਹਾਂਜੀ।
ਅਤੇ ਇਹਦੇ ਨਾਲ ਜੁੜਦੀ ਗੱਲ ਇਹ ਵੀ ਹੈ ਕਿ ਜਿਹੜੀ ਸਰਕਲ ਸਟਾਈਲ ਕਬੱਡੀ ਹੈ ਉਹ ਰਵਾਇਤੀ ਮਿੱਟੀ 'ਚ ਖੇਡੀ ਜਾਂਦੀ ਸੀ, ਆਮ ਤੌਰ 'ਤੇ ਖੇਤਾਂ 'ਚ ਆਪਾਂ ਵੇਖਦੇ ਸੀ ਕਿ ਪਿੰਡਾਂ 'ਚ ਖਿਡਾਰੀ ਖੇਡਦੇ ਰਹੇ ਨੇ, ਅਤੇ ਜਿਹੜੀ ਨੈਸ਼ਨਲ ਸਟਾਈਲ ਹੈ ਉਹ ਗੱਦਿਆਂ 'ਤੇ ਖੇਡੀ ਜਾਂਦੀ। ਸੋ ਸੁਭਾਵਿਕ ਹੈ ਕਿ ਇਹਨਾਂ ਦੋਹਾਂ ਦੀ ਤਕਨੀਕ ਵਿੱਚ ਵੀ ਕਾਫੀ ਫਰਕ ਹੋਊਗਾ, ਜਿਹੜੇ ਦਾਅ ਪੇਚ ਵਰਤੇ ਜਾਂਦੇ ਨੇ ਉਹਨਾਂ 'ਚ ਵੀ ਫਰਕ ਹੈ ਦੋਨਾਂ ਦੇ।
ਹਾਂਜੀ, ਇਹਦੀ ਟੈਕਨੀਕ ਦੇ ਵਿੱਚ ਕਾਫੀ ਡਿਫਰੈਂਸ ਆ।
ਜੀ।
ਜਿਹੜੀ ਹੈਗੀ ਆ ਨੈਸ਼ਨਲ ਸਟਾਈਲ ਕਬੱਡੀ, ਇਹ ਤਾਂ ਹੁਣ ਮੈਟ 'ਤੇ ਹੀ ਕਰਵਾਈ ਜਾਂਦੀ ਆ, ਕਿਉਂਕਿ ਜਿਹੜੀ ਪ੍ਰੋ ਕਬੱਡੀ ਨੇ ਇਹਦਾ ਲੈਵਲ ਬਹੁਤ ਜ਼ਿਆਦਾ ਅੱਪ ਕਰ ਦਿੱਤਾ, ਅਤੇ ਜਿਹੜੀ ਸਰਕਲ ਸਟਾਈਲ ਆ, ਇਹ ਅਜੇ ਵੀ ਮਿੱਟੀ 'ਤੇ ਕਰਵਾਈ ਜਾਂਦੀ ਆ।
ਹੂੰ। ਹਾਂਜੀ। ਜੀ।
ਹਾਂਜੀ।
ਅਤੇ ਤੁਸੀਂ ਜ਼ਿਕਰ ਕੀਤਾ ਪ੍ਰੋ ਕਬੱਡੀ ਲੀਗ ਦਾ।
ਹਾਂਜੀ।
ਆਪਾਂ ਵੇਖਦੇ ਹਾਂ ਕਿ ਤਕਰੀਬਨ ਸਾਰੀਆਂ ਖੇਡਾਂ ਦੀ ਹੁਣ ਪ੍ਰੋਫੈਸ਼ਨਲ ਲੀਗ, ਪੇਸ਼ੇਵਰ ਲੀਗ ਹੁੰਦੀ ਹੈ, ਅਤੇ ਕਬੱਡੀ ਵਿੱਚ ਵੀ ਪ੍ਰੋ ਲੀਗ ਹੋਣ ਲੱਗ ਪਈ ਹੈ।
ਹਾਂਜੀ।
ਉਹਦਾ ਤੁਹਾਨੂੰ ਲੱਗਦਾ ਕਿ ਉਹਦਾ ਬਹੁਤ ਫਾਇਦਾ ਹੁੰਦਾ ਹੈ ਖਿਡਾਰੀਆਂ ਨੂੰ, ਜਾਂ ਉਹਦੇ ਰਾਹੀਂ ਇਸ ਕਬੱਡੀ ਦਾ ਪੱਧਰ ਹੋਰ ਉੱਪਰ ਹੋ ਰਿਹਾ ਹੈ?
ਜਿਹੜੀ ਪ੍ਰੋ ਕਬੱਡੀ ਆ, ਉਹਨੇ ਕਬੱਡੀ ਨੂੰ ਬਹੁਤ ਤਗੜਾ ਨਾਮ ਦੇ ਦਿੱਤਾ।
ਜੀ।
ਦੇਖੋ, ਪਲੇਅਰਾਂ ਦੀ ਜਦੋਂ ਬੋਲੀ ਲੱਗਦੀ ਆ ਨਾ, ਸਾਰੇ ਪਲੇਅਰ ਜਿਹੜੇ ਆ, ਜਿਹੜੇ ਵਧੀਆ ਪਲੇਅਰ 1 ਕਰੋੜ ਤੋਂ ਵੀ ਉੱਪਰ ਉੱਪਰ ਤੱਕ ਜਾਂਦੇ ਆ।
ਹਾਂਜੀ।
ਉਹਦੇ ਨਾਲ ਬਹੁਤ ਨੌਜਵਾਨ ਜਿਹੜੇ ਆ ਕਬੱਡੀ ਦੇ ਵਿੱਚ ਆ ਰਹੇ ਆ, ਹੈ ਨਾ।
ਜਾਂਦੇ ਆ। ਜੀ।
ਅਤੇ ਇਸ ਤਰ੍ਹਾਂ ਹੀ ਮੈਂ ਵੀ ਚਾਹੁੰਦੀ ਹਾਂ ਕਿ ਸਰਕਲ ਸਟਾਈਲ ਦਾ ਵੀ ਕੋਈ ਇੱਦਾਂ ਦਾ ਨਾਮ ਹੋਣਾ ਚਾਹੀਦਾ ਵੀ ਜਿਹਦੇ ਨਾਲ ਕਬੱਡੀ ਦਾ ਸਰਕਲ ਸਟਾਈਲ ਦਾ ਵੀ ਥੋੜ੍ਹਾ ਲੈਵਲ ਜਿਹੜਾ ਵਾ ਨੈਸ਼ਨਲ ਸਟਾਈਲ ਦੇ ਵਾਂਗੂ ਜਿਹੜਾ ਅੱਪ ਹੋਵੇ।
ਜੀ।
ਹਾਂਜੀ।
ਸੋ ਪ੍ਰੋ ਕਬੱਡੀ ਲੀਗ ਇੱਕ ਨਵੀਂ ਰੂਹ ਪਾ ਰਹੀ ਹੈ ਕਬੱਡੀ 'ਚ, ਪਰ ਆਪਾਂ ਵੇਖਦੇ ਹਾਂ ਕਿ ਸਰਕਲ ਸਟਾਈਲ ਕਬੱਡੀ ਦੇ ਵਿੱਚ ਅਣਹੋਂਦ ਹੈ ਹਾਲੇ ਤੱਕ, ਉਹ ਵੀ ਜ਼ਰੂਰ ਹੋਵੇ, ਇਹਦੀ ਵੀ ਆਪਾਂ ਆਸ ਕਰਦੇ ਹਾਂ।
ਹਾਂਜੀ। ਵੈਸੇ ਸਰਕਲ ਸਟਾਈਲ ਦੀਆਂ ਫੈਡਰੇਸ਼ਨਾਂ ਬਣੀਆਂ ਨੇ, ਕੱਪ ਕਾਫੀ ਕਰਵਾਏ ਜਾਂਦੇ ਆ, ਮਤਲਬ ਕਿ ਉਹਨਾਂ ਵੱਲੋਂ ਵੀ ਕਾਫੀ ਉੱਪਰ ਚੁੱਕਣ ਦਾ ਮਤਲਬ ਕਿ ਕੋਸ਼ਿਸ਼ ਕੀਤੀ ਜਾ ਰਹੀ ਆ।
ਜੀ। ਜੀ।
ਬਟ ਮੈਂ ਚਾਹੁੰਦੀ ਜਿੱਦਾਂ ਏਸ਼ੀਅਨ ਗੇਮਸ ਬਹੁਤ ਵੱਡਾ ਲੈਵਲ ਆ, ਜਿਹਦੇ ਨਾਲ ਪਲੇਅਰਾਂ ਨੂੰ ਜੋਬ ਮਿਲਦੀ ਆ ਉਹਨਾਂ ਦਾ, ਔਰ ਫਿਰ ਜਿਹੜੇ ਆਉਣ ਵਾਲੇ ਪਲੇਅਰ ਆ, ਹਰੇਕ ਪਲੇਅਰ ਨੂੰ ਜਿੱਦਾਂ ਕਿਸੇ ਹਰੇਕ ਮਾਂ ਬਾਪ ਨੂੰ ਹੁੰਦਾ ਸਾਡਾ ਬੱਚਾ ਜੋਬ 'ਤੇ ਲੱਗੇ, ਹੈ ਨਾ।
ਹੂੰ। ਹਾਂਜੀ। ਜੀ। ਜੀ।
ਅਤੇ ਫਿਰ ਸਰਕਲ ਸਟਾਈਲ ਦੇ ਵੀ ਇੱਦਾਂ ਇੰਟਰਨੈਸ਼ਨਲ ਏਸ਼ੀਅਨ ਚੈਂਪੀਅਨਸ਼ਿਪ ਕਰਵਾਈਆਂ ਜਾਣਗੀਆਂ।
ਜੀ।
ਏਸ਼ੀਅਨ ਚੈਂਪੀਅਨਸ਼ਿਪ ਕਰਵਾਈਆਂ ਗਈਆਂ, ਲੇਕਿਨ ਘੱਟ ਕਰਵਾਈਆਂ ਗਈਆਂ ਸਰਕਲ ਸਟਾਈਲ ਦੀਆਂ।
ਅੱਛਾ ਜੀ, ਅੱਛਾ ਜੀ।
ਏਸ਼ੀਅਨ ਚੈਂਪੀਅਨਸ਼ਿਪ ਸਰਟੀਫਿਕੇਟ ਜਿਹੜੀ ਆ, ਸਰਟੀਫਿਕੇਟ ਦੀ ਵੈਲਿਊ ਤਾਂ ਸਰਟੀਫਿਕੇਟ ਹੀ ਹੈ ਨਾ।
ਜੀ। ਜੀ।
ਅਤੇ ਮੈਂ ਚਾਹੁੰਦੀ ਕਿ ਇਸ ਜਿਹੜੀ ਸਰਕਲ ਸਟਾਈਲ ਆ, ਇਹਨੂੰ ਵੀ ਏਸ਼ੀਅਨ ਗੇਮਸ ਦੇ ਵਿੱਚ ਜਿਹੜਾ ਵਾ ਲਿਆਂਦਾ ਜਾਵੇ।
ਜੀ। ਸੋ ਬਹੁਤ ਜ਼ਰੂਰੀ ਹੈ ਕਿ ਸਰਕਲ ਸਟਾਈਲ ਕਬੱਡੀ ਜਿਹੜੀ ਆ ਪੰਜਾਬ ਦੀ ਰਵਾਇਤੀ ਕਬੱਡੀ ਦੀ ਵੰਨਗੀ ਹੈ, ਉਹਨੂੰ ਵੀ ਹੋਰ ਉਤਸ਼ਾਹਿਤ ਕੀਤਾ ਜਾਵੇ ਅਤੇ ਜਿੰਨਾ ਉੱਪਰ ਲਿਆਂਦਾ ਜਾ ਸਕੇ ਉਹਨੂੰ ਵੀ ਲਿਆਂਦਾ ਜਾਣਾ ਜ਼ਰੂਰੀ ਹੋ ਜਾਂਦਾ ਹੈ।
ਹਾਂਜੀ।
ਅਤੇ ਇਸ ਤੋਂ ਬਾਅਦ ਆਪਾਂ ਹੁਣ ਗੱਲ ਕਰਾਂਗੇ ਕਿ ਕਬੱਡੀ ਦੀ ਖੇਡ ਵਿੱਚ ਖਿਡਾਰੀ ਨੂੰ ਸੁਭਾਵਿਕ ਤੌਰ 'ਤੇ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਪੈਂਦੀ ਹੋਵੇਗੀ, ਸਾਜ਼ੋ ਸਮਾਨ ਜਾਂ ਕਿੱਟ, ਕਿਉਂਕਿ ਆਪਾਂ ਜਦੋਂ ਖੇਡ ਨੂੰ ਵੇਖਦੇ ਹਾਂ ਤਾਂ ਸਾਨੂੰ ਤਾਂ ਲੱਗਦਾ ਕਿ ਖਿਡਾਰੀ ਖੇਡ ਰਿਹਾ ਇਕੱਲਾ ਹੀ, ਪਰ ਉਹਦੇ ਪਿੱਛੇ ਬਹੁਤ ਸਾਰੀ ਤਿਆਰੀ ਹੁੰਦੀ ਹੈ, ਉਹਨੂੰ ਬਹੁਤ ਸਾਰਾ ਸਮਾਨ ਚਾਹੀਦਾ ਹੁੰਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਇਹ ਆਮ ਬੰਦੇ ਦੀ ਸਮਝ ਤੋਂ ਕਈ ਵਾਰੀ ਪਰੇ ਦੀ ਗੱਲ ਹੁੰਦੀ ਹੈ। ਸੋ ਆਪਾਂ ਇਹਨੂੰ ਜ਼ਰੂਰ ਦੱਸੀਏ ਦਰਸ਼ਕਾਂ ਨੂੰ ਕਿ ਕਬੱਡੀ ਖੇਡਣ ਲਈ ਵੀ ਸਮਾਨ ਵੀ ਚਾਹੀਦਾ ਹੁੰਦਾ, ਕੋਈ ਕਿੱਟ ਹੁੰਦੀ ਹੈ, ਉਹ ਕਿਹੋ ਜਿਹੀ ਹੁੰਦੀ ਹੈ, ਉਹਦੇ ਵਿੱਚ ਕੀ ਕੀ ਸਮਾਨ ਆਉਂਦਾ ਆ, ਇਹ ਵੀ ਜ਼ਰੂਰ ਦੱਸੋ।
ਵੈਸੇ ਜਿਹੜੀ ਕਬੱਡੀ ਖੇਡ ਆ, ਇਹਨੂੰ ਤਕਰੀਬਨ ਹੀ ਬਹੁਤ ਹੀ ਗਰੀਬ ਫੈਮਲੀਆਂ ਦੇ ਬੱਚੇ ਜਿਹੜੇ ਆ ਕਬੱਡੀ ਦੇ ਵਿੱਚ ਆ।
ਜੀ।
ਸਾਰੀਆਂ ਗੇਮਾਂ ਦੇ ਵਿੱਚ ਵੀ ਜਿਹੜੇ ਪਲੇਅਰ ਆ, ਕੋਈ ਜਿਹੜੇ ਹਾਈ ਫੈਮਿਲੀ ਦੇ ਥੋੜ੍ਹੇ ਪਲੇਅਰ ਹੋਣਗੇ, ਤਕਰੀਬਨ ਜਿਹੜੇ ਪਲੇਅਰ ਨੇ ਨਾ, ਉਹ ਮਤਲਬ ਕਿ ਮੀਡੀਅਮ ਫੈਮਲੀਆਂ ਦੇ ਹੁੰਦੇ ਆ।
ਹਾਂਜੀ। ਹਾਂਜੀ। ਜੀ।
ਅਤੇ ਜਿਹੜੀ ਕਬੱਡੀ ਆ, ਇਹਦੇ ਵਿੱਚ ਸਾਨੂੰ ਮਿਹਨਤ ਕਰਨ ਦੀ ਲੋੜ ਆ।
ਜੀ।
ਇਹਦੇ ਵਿੱਚ ਸਾਨੂੰ ਮਤਲਬ ਕਿ ਬਾਹਲੇ ਖਰਚੇ ਦੀ ਲੋੜ ਨਹੀਂ ਆ।
ਹੂੰ।
ਮੈਨੂੰ ਲੱਗਦਾ ਕਿ ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਜਦੋਂ ਸਾਡੇ ਕੋਲ ਕੁਝ ਵੀ ਨਹੀਂ ਹੈਗਾ, ਤਾਂ ਆਪਾਂ ਕਬੱਡੀ ਨੂੰ ਸ਼ੁਰੂ ਕਰ ਸਕਦੇ ਹਾਂ।
ਜੀ। ਅੱਛਾ ਜੀ।
ਆਪਾਂ ਕਬੱਡੀ ਨੂੰ ਸ਼ੁਰੂ ਕਰਕੇ ਆਪਾਂ ਆਪਣਾ ਥੋੜ੍ਹਾ ਬਹੁਤਾ ਨਾਮ ਕਮਾ ਕੇ, ਆਪਾਂ ਨੂੰ ਜਿਹੜੀਆਂ ਵੀ ਚੀਜ਼ਾਂ ਦੀ ਲੋੜ ਆ, ਸਾਨੂੰ ਪ੍ਰੈਕਟਿਸ ਦੇ ਲਈ ਸਮਾਨ ਦੀ ਲੋੜ ਆ, ਸਾਨੂੰ ਵੇਟ ਆਪਾਂ ਨਹੀਂ ਕਰਨ ਜਾ ਸਕਦੇ ਜਿੰਮ ਦੇ ਵਿੱਚ, ਘਰੇ ਵੇਟ ਕਰਨਾ, ਉਹਨੂੰ ਲੈਣ ਦੀ ਲੋੜ ਆ।
ਹੂੰ। ਜੀ।
ਮੈਨੂੰ ਲੱਗਦਾ ਕਿ ਆਪਾਂ ਕਬੱਡੀ ਨੂੰ ਸ਼ੁਰੂ ਕਰਕੇ ਇਹ ਚੀਜ਼ਾਂ ਨੂੰ ਖਰੀਦ ਕੇ ਅਤੇ ਆਪਣੀਆਂ ਜਿਹੜੀਆਂ ਲੋੜਾਂ ਉਹਨਾਂ ਨੂੰ ਪੂਰੀਆਂ ਕਰ ਸਕਦੇ ਹਾਂ।
ਜੀ। ਜੀ। ਸੋ ਬਹੁਤ ਵੱਡਾ ਫਰਕ ਤੁਸੀਂ ਇਹ ਦੱਸਿਆ ਕਿ ਬਾਕੀ ਖੇਡਾਂ ਵਿੱਚ ਜਿੱਥੇ ਇੱਕ ਪੱਕੀ ਕਿੱਟ ਦੀ ਲੋੜ ਖੇਡ ਸ਼ੁਰੂ ਕਰਨ ਲੱਗਿਆਂ ਪੈ ਜਾਂਦੀ ਹੈ, ਕਬੱਡੀ ਵਿੱਚ ਸ਼ੁਰੂ ਕਰਨ ਲੱਗਿਆਂ ਕਿਸੇ ਖਾਸ ਕਿੱਟ ਦੀ, ਵੱਡੇ ਸਾਜ਼ੋ ਸਮਾਨ ਦੀ, ਵੱਡੇ ਖਰਚੇ ਦੀ ਲੋੜ ਨਹੀਂ, ਅੱਗੇ ਜਾ ਕੇ ਸਹਿਜੇ ਸਹਿਜੇ ਕੀਤਾ ਜਾ ਸਕਦਾ ਹੈ।
ਹਾਂਜੀ। ਨਹੀਂ ਆ। ਹਾਂਜੀ, ਕਿਉਂਕਿ ਕਬੱਡੀ ਦੇ ਜਿਹੜੇ ਕੈਸ਼ ਟੂਰਨਾਮੈਂਟ ਬਹੁਤ ਜ਼ਿਆਦਾ ਕਰਵਾਏ ਜਾਂਦੇ ਆ ਅਤੇ ਆਪਾਂ ਥੋੜ੍ਹੀ ਮਿਹਨਤ ਕਰਕੇ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਜਦੋਂ ਆਪਾਂ ਭਾਗ ਲਵਾਂਗੇ, ਆਪਾਂ ਉਹਦੇ ਵਿੱਚ ਆਪਣਾ ਜਿਹੜੇ ਟੂਰਨਾਮੈਂਟ 'ਚ ਪ੍ਰਦਰਸ਼ਨ ਕਰਕੇ ਆਪਾਂ ਪੈਸਾ ਕਮਾ ਕੇ ਆਪਾਂ ਉਸ ਤੋਂ ਬਾਅਦ ਆਪਣਾ ਜੋ ਵੀ ਸਮਾਨ ਆ ਉਹਨੂੰ ਪੂਰਾ ਕਰ ਸਕਦੇ ਹਾਂ।
ਹਾਂਜੀ। ਹੂੰ। ਜੀ। ਜੀ।
ਮਤਲਬ ਕਿ ਮੀਡੀਅਮ ਫੈਮਿਲੀ ਦੇ ਕੋਈ ਵੀ ਪਲੇਅਰ ਕਬੱਡੀ ਖੇਡਣਾ ਚਾਹੁੰਦਾ, ਚਾਹੇ ਉਹ ਕਬੱਡੀ ਦੇ ਵਿੱਚ ਆਉਣਾ ਚਾਹੁੰਦਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਥੋੜ੍ਹੀ ਮਿਹਨਤ ਕਰਕੇ ਤੁਸੀਂ ਆਪਣੀ ਗਰਾਊਂਡ, ਅੱਜ ਤਾਂ ਸਾਰੇ ਪਿੰਡਾਂ ਦੇ ਵਿੱਚ ਵੀ ਗਰਾਊਂਡ ਨੇ, ਜ਼ਿਲ੍ਹਿਆਂ 'ਚ ਵੀ ਨੇ, ਹੈ ਨਾ?
ਹਾਂਜੀ। ਜੀ। ਹਾਂਜੀ, ਹਾਂਜੀ, ਹਾਂਜੀ।
ਅਤੇ ਆਪਾਂ ਉਹਦੇ 'ਚ ਮਿਹਨਤ ਕਰਕੇ ਆਪਾਂ ਕਬੱਡੀ ਦੇ ਸਰਕਲ ਸਟਾਈਲ ਦੇ ਟੂਰਨਾਮੈਂਟ ਖੇਡ ਸਕਦੇ ਹਾਂ।
ਜੀ।
ਜਦੋਂ ਅਸੀਂ ਫੈਮਲੀਆਂ ਦੇ ਵਿੱਚੋਂ, ਮੀਡੀਅਮ ਫੈਮਿਲੀ 'ਚੋਂ ਹਾਂ, ਅਤੇ ਆਪਾਂ ਆਪਣੀ ਕਮਾ ਕੇ ਰਾਸ਼ੀ ਅਤੇ ਆਪਾਂ ਲੋੜੀਂਦਾ ਸਮਾਨ ਪੂਰਾ ਕਰ ਸਕਦੇ ਹਾਂ।
ਜੀ। ਹਾਂਜੀ। ਬਹੁਤ ਜ਼ਰੂਰੀ ਨੁਕਤਾ ਤੁਸੀਂ ਦੱਸਿਆ ਅਤੇ ਬੜਾ ਕੰਮ ਆ ਸਕਦਾ ਹੈ ਨੌਜਵਾਨ ਖਿਡਾਰੀਆਂ ਦੇ ਕਿ ਇੱਕਦਮ ਖਰਚਾ ਨਹੀਂ ਮੰਗਦੀ ਕਬੱਡੀ, ਹੌਲੀ ਹੌਲੀ ਸਹਿਜੇ ਸਹਿਜੇ ਅੱਗੇ ਵਧਿਆ ਜਾ ਸਕਦਾ ਹੈ। ਅਤੇ ਕਬੱਡੀ ਦੀ ਖੇਡ ਜਿਹੜੀ ਹੈ ਉਹ ਬਾਕੀ ਖੇਡਾਂ ਵਾਂਗ ਆਪਾਂ ਵੇਖਦੇ ਹਾਂ ਕਿ ਇਹਦੇ ਵੀ ਜਿਹੜੇ ਤਾਰ ਨੇ ਉਹ ਪੇਂਡੂ ਖੇਤਰ ਨਾਲ ਜੁੜਦੇ ਨੇ, ਇਹਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਪੇਂਡੂ ਖੇਤਰ ਨਾਲ ਜੁੜਦੀਆਂ ਨੇ। ਆਪਾਂ ਗੱਲ ਕੀਤੀ ਕਿ ਪੰਜਾਬ ਦੀ ਰਵਾਇਤੀ ਖੇਡ ਹੈ, ਮਿੱਟੀ ਨਾਲ ਜੁੜਦੀ ਖੇਡ ਹੈ। ਬਾਕੀ ਖੇਡਾਂ ਵਿੱਚ ਵੀ ਆਪਾਂ ਵੇਖਦੇ ਹਾਂ ਕਿ ਜਿਹੜੇ ਵਧੀਆ ਐਥਲੀਟ ਆ, ਚਾਹੇ ਫੁੱਟਬਾਲ ਦੀ ਗੱਲ ਹੋ ਜਾਵੇ, ਐਥਲੈਟਿਕਸ ਦੀ ਗੱਲ ਹੋ ਜਾਵੇ, ਹਾਕੀ ਦੀ ਹੋ ਜਾਵੇ, ਪੇਂਡੂ ਖੇਤਰ ਤੋਂ ਜ਼ਿਆਦਾ ਆਉਂਦੇ ਆ। ਕਬੱਡੀ ਤਾਂ ਹੈ ਹੀ ਇੱਕ ਖੇਡ ਜਿਹੜੀ ਪਿੰਡਾਂ ਵਿੱਚੋਂ ਉਪਜੀ ਹੈ ਅਤੇ ਪਿੰਡਾਂ ਵਿੱਚ ਇਸਦਾ ਜ਼ਿਆਦਾ ਰੁਝਾਨ ਹੈ। ਸੋ ਤੁਹਾਨੂੰ ਲੱਗਦਾ ਕਿ ਜਿਹੜੇ ਪੇਂਡੂ ਪਿਛੋਕੜ ਤੋਂ ਆਉਂਦੇ ਖਿਡਾਰੀ ਆ ਉਹ ਬਾਕੀ ਖੇਡਾਂ ਵਾਂਗ ਕਬੱਡੀ ਨੂੰ ਉਹਨਾਂ ਨੇ ਹੀ ਅੱਗੇ ਲੈ ਕੇ ਜਾਣਾ, ਜਾਂ ਹੌਲੀ ਹੌਲੀ ਸ਼ਹਿਰੀ ਖੇਤਰ ਵੀ ਤੁਸੀਂ ਵੇਖਦੇ ਹੋ ਕਿ ਆਉਣ ਵਾਲੇ ਸਮੇਂ 'ਚ ਕਬੱਡੀ ਵੱਲ ਆਊਗਾ?
ਪਿੰਡਾਂ ਦੇ ਜਿਹੜੇ ਹੁੰਦੇ ਨੇ ਖਿਡਾਰੀ, ਪਿੰਡਾਂ ਤੋਂ ਉੱਠਦੇ ਆ, ਚਲੋ ਉਹ ਥੋੜ੍ਹੇ ਰਫ ਐਂਡ ਟਫ ਹੁੰਦੇ ਆ, ਹੈ ਨਾ?
ਹਾਂਜੀ। ਹੂੰ ਹੂੰ।
ਤਾਂ ਮਤਲਬ ਕਿ ਇੱਧਰ ਕੁੱਦ ਲਿਆ, ਇੱਦਾਂ ਕੁੱਦ ਲਿਆ, ਹੈ ਨਾ? ਸ਼ਹਿਰਾਂ ਦੇ ਥੋੜ੍ਹੇ ਜਿਹੇ ਨੋਰਮਲ ਹੁੰਦੇ ਆ।
ਹਾਂਜੀ।
ਸ਼ਹਿਰਾਂ ਤੋਂ ਵੀ ਖਿਡਾਰੀ ਉੱਠੇ ਨੇ, ਲੇਕਿਨ ਮੈਨੂੰ ਇੱਦਾਂ ਲੱਗਦਾ ਕਿ ਪਿੰਡਾਂ ਤੋਂ ਜਿਹੜੇ ਜ਼ਿਆਦਾ ਖਿਡਾਰੀ ਉੱਠੇ ਹੋਏ ਨੇ।
ਹਾਂਜੀ। ਜੀ।
ਹਾਂਜੀ।
ਕਿਉਂਕਿ ਕਬੱਡੀ ਰਹੀ ਜ਼ਿਆਦਾ ਪਿੰਡ 'ਚ ਹੈ, ਸ਼ਹਿਰ 'ਚ ਆਪਾਂ ਕਬੱਡੀ ਦਾ ਰੁਝਾਨ ਬਹੁਤ ਘੱਟ ਵੇਖਿਆ।
ਹਾਂਜੀ।
ਹੋ ਸਕਦਾ ਆਉਣ ਵਾਲੇ ਸਮੇਂ 'ਚ ਨੈਸ਼ਨਲ ਸਟਾਈਲ 'ਤੇ ਪ੍ਰੋ ਕਬੱਡੀ ਲੀਗ ਕਰਕੇ ਸ਼ਾਇਦ ਸ਼ਹਿਰਾਂ ਵੱਲ ਹੋਵੇ, ਪਰ ਫਿਲਹਾਲ ਕਬੱਡੀ ਪਿੰਡਾਂ ਤੋਂ ਹੀ ਅੱਗੇ ਵੱਧਦੀ ਨਜ਼ਰ ਆਉਂਦੀ ਹੈ।
ਕਿ ਹਾਂਜੀ।
ਇਸ ਤੋਂ ਬਾਅਦ ਵਾਪਸ ਥੋੜ੍ਹਾ ਜਿਹਾ ਤੁਹਾਡੇ ਸਫ਼ਰ ਵੱਲ ਆਈਏ ਕਿ ਤੁਸੀਂ ਖਿਡਾਰੀ ਵਜੋਂ ਬੇਸ਼ੁਮਾਰ ਪ੍ਰਾਪਤੀਆਂ ਕੀਤੀਆਂ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਸੀਂ ਨਾਲ ਨੌਕਰੀ ਵੀ ਆਪਣੀ ਜਾਰੀ ਰੱਖੀ ਅਤੇ ਤੁਹਾਡੇ ਜੋ ਰੁਝੇਵੇਂ ਨਾਲੋਂ ਨਾਲ ਚੱਲਦੇ ਰਹੇ ਨੇ ਖੇਡ ਦੇ ਨਾਲ, ਉਹਨਾਂ ਬਾਰੇ ਵੀ ਜ਼ਰੂਰ ਦੱਸੋ ਤਾਂ ਕਿ ਦਰਸ਼ਕਾਂ ਨੂੰ ਉਸ ਬਾਰੇ ਵੀ ਜਾਣਕਾਰੀ ਹੋਵੇ।
ਮੈਂ 2011 ਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈ ਸੀ ਅਤੇ ਕਬੱਡੀ ਟੀਮ 'ਚ ਇੱਥੇ PAP sports centre ਦੇ ਵਿੱਚ ਸਾਡੀ ਕਬੱਡੀ ਟੀਮ ਆ ਮੁੰਡਿਆਂ ਕੁੜੀਆਂ ਦੀ, ਅਤੇ ਉਹਦੇ ਵਿੱਚ ਮੈਂ ਆਈ ਸੀ।
ਅੱਛਾ ਜੀ। ਜੀ। ਜੀ।
ਦੇਖੋ, ਇੱਥੇ ਆ ਕੇ ਵੀ ਮੈਂ ਪੰਜਾਬ ਪੁਲਿਸ 'ਚ ਬਹੁਤ ਕੁਝ ਸਿੱਖਿਆ ਵਾ, ਪੰਜਾਬ ਪੁਲਿਸ ਨੇ ਵੀ ਬਹੁਤ ਕੁਝ ਦਿੱਤਾ।
ਹੂੰ। ਜੀ।
ਇੱਥੇ ਬਹੁਤ ਵਧੀਆ ਵਧੀਆ ਅਰਜੁਨਾ ਅਵਾਰਡੀ ਸਾਰੇ ਖਿਡਾਰੀ ਕਈ ਨੇ ਜਿਨ੍ਹਾਂ ਨੇ ਪ੍ਰਾਪਤੀਆਂ ਕੀਤੀਆਂ ਨੇ।
ਹਾਂਜੀ।
ਫਿਰ ਉਹਨਾਂ ਨੂੰ ਦੇਖ ਦੇਖ ਕੇ ਵੀ ਮੈਂ ਬਹੁਤ ਕੁਝ ਸਿੱਖਿਆ ਕਿ ਇਹ ਦੇਖੋ, ਇਹ ਖਿਡਾਰੀ ਏਸ਼ੀਅਨ ਗੇਮਸ ਖੇਡਿਆ, ਇਹ ਅਰਜੁਨਾ ਅਵਾਰਡੀ ਆ, ਕਿ ਮੈਂ ਵੀ ਇਹ ਬਣਨਾ।
ਜੀ।
ਮਤਲਬ ਪੰਜਾਬ ਪੁਲਿਸ ਨੇ ਵੀ ਬਹੁਤ ਕੁਝ ਦਿੱਤਾ ਹੈ।
ਅੱਛਾ ਜੀ।
ਹਾਂਜੀ, ਇਸ ਟਾਈਮ 'ਤੇ ਮੈਂ ਸਬ ਇੰਸਪੈਕਟਰ ਹਾਂ।
ਜੀ।
ਤਾਂ ਇਹ ਕਰਕੇ ਮੈਂ ਇਹ ਕਹਿੰਦੀ ਹਾਂ ਕਿ ਜਿਹੜੀ ਜੋਬ ਆ, ਪਲੇਅਰ ਨੂੰ ਖੇਡਦੇ ਖੇਡਦੇ ਮਿਲਣੀ ਬਹੁਤ ਜ਼ਰੂਰੀ ਆ।
ਹੂੰ।
ਦੇਖੋ, ਕੋਈ ਵੀ ਪਲੇਅਰ ਆ, ਉਹਦੇ ਜਿਹੜੀ ਇੰਜਰੀ ਆ ਉਹਦਾ ਪਲੇਅਰ ਦਾ ਗਹਿਣਾ ਵਾ।
ਹਾਂਜੀ।
ਮੈਂ ਇਹ ਚਾਹੁੰਦੀ ਹਾਂ ਕਿ ਜਦੋਂ ਆਪਾਂ ਕਿਸੇ ਵੀ ਗੇਮ ਦੀ ਤਿਆਰੀ ਕਰਦੇ ਹਾਂ, ਸਾਨੂੰ ਉਹ ਗੇਮ ਦੇ ਕਰਦੇ ਕਰਦੇ ਵਿੱਚ ਜੋਬ ਮਿਲਣੀ ਬਹੁਤ ਜ਼ਰੂਰੀ ਹੈ।
ਹੂੰ।
ਮੈਨੂੰ ਗੇਮ ਕਰਦੇ ਕਰਦੇ ਜੋਬ ਮਿਲ ਗਈ 2011 'ਚ ਅਤੇ ਮੈਂ ਉਸ ਤੋਂ ਵੀ ਵੱਧ ਅਚੀਵਮੈਂਟ ਪ੍ਰਾਪਤ ਕੀਤੀ।
ਜੀ। ਜੀ। ਸੋ ਖਿਡਾਰੀ ਦਾ ਆਰਥਿਕ ਪੱਖ ਤੋਂ ਮਜ਼ਬੂਤ ਹੋਣਾ, ਆਪਣੇ ਪੈਰਾਂ ਉੱਤੇ ਖੜ੍ਹਨਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਖੇਡ ਵਿੱਚ ਪ੍ਰਾਪਤੀ ਕਰਨਾ ਹੁੰਦਾ ਹੈ। ਅਤੇ ਆਪਾਂ ਵੇਖਦੇ ਕਿ ਜਿਹੜੇ ਵਧੀਆ ਖਿਡਾਰੀ ਹੁੰਦੇ ਆ, ਕੋਈ ਵੀ ਖੇਡ ਆ, ਉਹ ਇਸ ਗੱਲ ਦੀ ਤਮੰਨਾ ਜ਼ਰੂਰ ਰੱਖਦੇ ਆ ਕਿ ਆਉਣ ਵਾਲੇ ਸਮੇਂ ਵਿੱਚ ਉਹ ਆਪਣੇ ਤਜਰਬੇ, ਆਪਣੇ ਗੁਣ ਜਿਹੜੇ ਆ ਨਵੇਂ ਖਿਡਾਰੀਆਂ ਦੇ ਨਾਲ ਸਾਂਝੇ ਕਰਨਗੇ, ਚਾਹੇ ਕੋਚ ਵਜੋਂ ਹੋਣ ਜਾਂ ਵੈਸੇ ਮਾਰਗਦਰਸ਼ਕ ਵਜੋਂ ਹੋਣ। ਤੁਹਾਡਾ ਵੀ ਇਸ ਬੰਨੇ ਇਰਾਦਾ ਹੈ ਕਿ ਤੁਸੀਂ ਕੋਚਿੰਗ ਵਾਲੇ ਬੰਨੇ ਆਉਣ ਵਾਲੇ ਸਮੇਂ 'ਚ ਵਧਣਾ ਚਾਹੋਗੇ ਜਾਂ ਤੁਰਨਾ ਚਾਹੋਗੇ, ਤਾਂ ਜੋ ਕਬੱਡੀ ਵਿੱਚ ਜੋ ਤੁਹਾਡੀਆਂ ਪ੍ਰਾਪਤੀਆਂ ਆ ਉਹ ਅਗਲੀ ਪੀੜ੍ਹੀ, ਨੌਜਵਾਨਾਂ ਬੱਚਿਆਂ ਤੱਕ ਪਹੁੰਚਣ?
ਮੇਰਾ ਮਤਲਬ ਕਿ ਇਹ ਏਮ ਤਾਂ ਹੈਗਾ ਵਾ ਕਿ ਮੈਂ ਕੋਈ ਗੇਮ ਸ਼ੁਰੂ ਕਰਾਂ, ਲੇਕਿਨ ਛੋਟੇ ਬੱਚਿਆਂ ਤੋਂ ਸ਼ੁਰੂ ਕਰਾਂ ਅਤੇ ਮਤਲਬ ਕਿ ਮੈਂ ਆਪਣੇ ਵਰਗਾ ਨੈਸ਼ਨਲ ਸਟਾਈਲ ਦੇ ਵਿੱਚ ਰੇਡਰ ਲੈ ਕੇ ਆਵਾਂ ਔਰ ਸਰਕਲ ਸਟਾਈਲ ਦੇ ਵਿੱਚ ਮੈਂ ਜਾਫੀ ਸੀਗੀ, ਜਾਫੀ ਲੈ ਕੇ ਆਵਾਂ।
ਜੀ। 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 ਜੀ।
ਕਿ ਮੈਂ ਇਹ ਜ਼ਰੂਰ ਚਾਹਵਾਂਗੀ ਕਿ ਜੇ ਮੈਨੂੰ ਮੌਕਾ ਮਿਲੇ ਕਿਤੇ ਵੀ ਤਾਂ ਮੈਂ ਕੋਚਿੰਗ ਦੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਟੈਕਨੀਕਾਂ ਵਾ, ਉਹ ਮੈਂ ਕਿਸੇ ਨੂੰ ਦੇਵਾਂ ਅਤੇ ਉਹਦੇ ਨਾਲ ਮੈਂ ਇੰਟਰਨੈਸ਼ਨਲ ਪਲੇਅਰ ਤਿਆਰ ਕਰਾਂ।
ਜੀ। ਅਤੇ ਤੁਸੀਂ ਜ਼ਿਕਰ ਕੀਤਾ ਸੀ ਕਿ ਤੁਸੀਂ ਪੰਜਾਬ ਪੁਲਿਸ ਵਿੱਚ ਸੇਵਾਵਾਂ ਨਿਭਾ ਰਹੇ ਹੋ, ਉਹਦੇ ਨਾਲ ਨਾਲ ਕੋਚਿੰਗ ਦਾ ਸਫ਼ਰ ਤੁਸੀਂ ਸ਼ੁਰੂ ਕੀਤਾ ਹੈ ਜਾਂ ਕਰਨ ਦੇ ਚਾਹਵਾਨ ਹੋ?
ਹਾਂਜੀ, ਅਜੇ ਸ਼ੁਰੂ ਕਰਨ ਦੀ ਕੋਸ਼ਿਸ਼ ਆ ਅਤੇ ਲੇਕਿਨ ਮੈਂ ਚਾਹੂੰਗੀ ਇਹ ਕੋਸ਼ਿਸ਼ ਨੂੰ ਮੈਂ ਕਾਮਯਾਬੀ 'ਚ ਲੈ ਕੇ ਆਵਾਂ।
ਜੀ। ਜੀ। ਬਹੁਤ ਜ਼ਰੂਰੀ ਹੁੰਦਾ ਕਿ ਜਿਸ ਖਿਡਾਰੀ ਦੀਆਂ ਇੰਨੀਆਂ ਪ੍ਰਾਪਤੀਆਂ ਹੋਣ, ਉਹ ਅਗਲੀ ਪੀੜ੍ਹੀ ਤੱਕ ਜ਼ਰੂਰ ਪਹੁੰਚਣ ਅਤੇ ਤੁਹਾਡੇ ਤੋਂ ਪ੍ਰੇਰਨਾ ਵੀ ਮਿਲੂਗੀ ਬਹੁਤ ਸਾਰੇ ਬੱਚਿਆਂ ਨੂੰ ਕਿ ਕਿਵੇਂ ਅੱਗੇ ਵਧਿਆ ਜਾ ਸਕਦਾ। ਅਤੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਬੱਚਿਆਂ ਦੀ, ਨੌਜਵਾਨ ਪੀੜ੍ਹੀ ਦੀ, ਲੜਕੀਆਂ ਦੀ ਆਪਾਂ ਖਾਸ ਤੌਰ 'ਤੇ ਗੱਲ ਕਰਾਂਗੇ ਕਿਉਂ ਕਰਨੀ ਬਣਦੀ ਵੀ ਹੈ। ਆਪਾਂ ਵੇਖ ਰਹੇ ਹਾਂ ਕਿ ਲੜਕੀਆਂ ਖੇਡਾਂ ਦੇ ਖੇਤਰ ਵਿੱਚ ਆ ਰਹੀਆਂ ਨੇ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਆ ਰਹੀਆਂ ਨੇ।
ਕਬੱਡੀ ਹੀ ਨਹੀਂ, ਬਾਕੀ ਖੇਡਾਂ ਦੀ ਵੀ ਆਪਾਂ ਗੱਲ ਕਰ ਲਈਏ ਤਾਂ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵੇਲੇ ਜੋ ਮਾਹੌਲ ਆ, ਜੋ ਪ੍ਰਬੰਧ ਆ, ਜੋ ਢਾਂਚਾ ਆ, ਆਉਣ ਵਾਲੇ ਸਮੇਂ 'ਚ ਤੁਸੀਂ ਵੇਖਦੇ ਹੋ ਕਿ ਲੜਕੀਆਂ ਦੀ ਹਿੱਸੇਦਾਰੀ ਵਧੂਗੀ ਖੇਡਾਂ ਵਿੱਚ? ਤੇ ਕਬੱਡੀ ਦਾ ਵੀ ਜੇ ਤੁਸੀਂ ਦੱਸਣਾ ਚਾਹੋ ਤਾਂ ਉਹ ਵੀ ਦੱਸ ਸਕਦੇ ਹੋ।
ਮੈਨੂੰ ਤਾਂ ਲੱਗਦਾ ਵਾ ਕਿ ਖੇਡਾਂ ਦੇ ਵਿੱਚ ਕੁੜੀਆਂ ਦੀ ਹਿੱਸੇਦਾਰੀ ਜ਼ਿਆਦਾ ਵਾ ਇਸ ਟਾਈਮ 'ਤੇ।
ਜੀ। ਹਾਂਜੀ।
ਮੈਂ ਇਹੀ ਫੀਲ ਕਰਦੀ ਕਿ ਇਸ ਟਾਈਮ 'ਤੇ ਕੁੜੀਆਂ ਜਿਹੜੀਆਂ ਵਾ ਜ਼ਿਆਦਾ ਅੱਗੇ ਨੇ।
ਜੀ।
ਅਤੇ ਮੈਂ ਇਹੀ ਚਾਹਵਾਂਗੀ ਵੀ ਕੁੜੀਆਂ ਨੂੰ ਅਪੀਲ ਵੀ ਕਰਨਾ ਚਾਹਵਾਂਗੀ ਕਿ ਆਪਣਾ ਏਮ ਰੱਖੋ।
ਤੇ ਕਬੱਡੀ ਦੀ ਖੇਡ ਜਿਹੜੀ ਹੈ, ਇਹਦੇ ਬਾਰੇ ਸੰਖੇਪ ਵਿੱਚ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ। ਤੁਸੀਂ ਹੁਣ ਵਿਚਰ ਰਹੇ ਹੋ ਇਸ ਖੇਤਰ ਵਿੱਚ, ਇਸ ਖੇਡ ਵੱਲ ਲੜਕੀਆਂ ਦਾ ਰੁਝਾਨ ਤੁਸੀਂ ਕਿਹੋ ਜਿਹਾ ਵੇਖਦੇ ਹੋ?
ਹਾਂਜੀ। ਕਬੱਡੀ ਦੇ ਵਿੱਚ ਲੜਕੀਆਂ ਦਾ ਰੁਝਾਨ ਜਿਹੜਾ ਵਾ ਠੀਕ ਆ, ਬਟ ਮੈਂ ਚਾਹੁੰਦੀ ਹਾਂ ਵੀ ਜਿੱਦਾਂ ਕੁੜੀਆਂ ਜਿਹੜੀਆਂ ਨੇ ਨੈਸ਼ਨਲ ਸਟਾਈਲ ਦੇ ਵਿੱਚ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਲੜਕੀਆਂ ਦਾ ਰੁਝਾਨ ਘੱਟ ਆ।
ਅੱਛਾ ਜੀ।
ਅਤੇ ਮੈਂ ਇਹ ਚਾਹੁੰਦੀ ਹਾਂ ਕਿ ਜਿੱਦਾਂ ਕੋਈ ਨਾ ਕੋਈ ਪੰਜਾਬ ਦੇ ਵਿੱਚ ਸਾਈ ਸੈਂਟਰ ਵਗੈਰਾ ਹੋਣਾ ਜ਼ਰੂਰੀ ਆ, ਤਾਂ ਸਾਡੀ ਜਿਹੜੀ ਲੜਕੀਆਂ ਦੀ ਨੈਸ਼ਨਲ ਸਟਾਈਲ ਕਬੱਡੀ ਆ, ਸਾਈ ਸੈਂਟਰ ਹੋਏਗਾ ਤਾਂ ਹੋਰ ਵਧੀਆ ਹੋ ਸਕਦੀ ਆ।
ਜੀ। ਜੀ।
ਹਾਂਜੀ, ਸਰਕਲ ਸਟਾਈਲ ਦੇ ਵਿੱਚ ਕੁੜੀਆਂ ਠੀਕ ਨੇ।
ਸਰਕਲ ਸਟਾਈਲ 'ਚ ਮੌਜੂਦਗੀ ਹੈ ਤੇ ਨੈਸ਼ਨਲ ਵਿੱਚ ਵਧਾਉਣ ਦੀ ਲੋੜ ਹੈ।
ਹੈਗੀ ਆ। ਹਾਂਜੀ, ਨੈਸ਼ਨਲ ਸਟਾਈਲ 'ਚ ਮੈਨੂੰ ਇਸ ਟਾਈਮ 'ਤੇ ਘੱਟ ਲੱਗਦੀ ਆ। ਹਾਂਜੀ।
ਜੀ। ਤੇ ਜਾਂਦੇ ਜਾਂਦੇ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਜਿੰਨੇ ਵੀ ਦਰਸ਼ਕ ਤੁਹਾਨੂੰ ਵੇਖ ਰਹੇ ਆ, ਚਾਹੇ ਉਹ ਆਉਣ ਵਾਲੇ ਸਮੇਂ ਦੇ ਚਾਹਵਾਨ ਖਿਡਾਰੀ ਹੋਣ ਜਾਂ ਉਹਨਾਂ ਦੇ ਮਾਤਾ ਪਿਤਾ, ਜਿੰਨੇ ਵੀ ਦਰਸ਼ਕ ਵੇਖ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹਵਾਂਗੀ ਕਿ ਜ਼ਿੰਦਗੀ ਦਾ ਤੁਸੀਂ ਜਦੋਂ ਵੀ ਤੁਸੀਂ ਖਿਡਾਰੀ ਬਣਨਾ ਚਾਹੁੰਦੇ ਹੋ, ਚਾਹੇ ਤੁਸੀਂ ਕੁਛ ਪੜ੍ਹਨਾ ਚਾਹੁੰਦੇ ਹੋ, ਤੁਸੀਂ ਆਪਣਾ ਇੱਕ ਏਮ ਰੱਖੋਗੇ, ਤੁਸੀਂ ਕਦੇ ਵੀ ਨਸ਼ਿਆਂ ਵਾਲੇ ਰਸਤੇ 'ਤੇ, ਚਾਹੇ ਕਿਤੇ ਵੀ ਮਤਲਬ ਕਿ ਮਾੜੀਆਂ ਨਿਗਾਹਾਂ ਵਾਲੀਆਂ ਜਗ੍ਹਾ 'ਤੇ ਤੁਸੀਂ ਨਹੀਂ ਜਾਓਗੇ। ਜਦੋਂ ਵੀ ਮੇਰਾ ਵੀ ਜਿਸ ਤਰ੍ਹਾਂ ਏਮ ਸੀ, ਤੁਹਾਡਾ ਵੀ ਇੱਦਾਂ ਕੋਈ ਨਾ ਕੋਈ ਏਮ ਹੋਣਾ ਚਾਹੀਦਾ ਵਾ। ਤੁਸੀਂ ਉਸ ਏਮ 'ਤੇ ਹੀ ਪਹੁੰਚੋਗੇ। ਉਸ ਏਮ 'ਤੇ ਪਹੁੰਚ ਕੇ ਤੁਸੀਂ ਸਭ ਤੋਂ ਪਹਿਲਾਂ ਆਪਣੇ ਮਾਂ ਪਿਓ ਦਾ ਨਾਮ ਔਰ ਆਪਣੇ ਪਿੰਡ ਦਾ ਨਾਮ ਔਰ ਆਪਣੇ ਇਲਾਕੇ ਦਾ ਔਰ ਦੇਸ਼ ਦਾ ਨਾਮ ਜਿਹੜਾ ਵਾ ਤੁਸੀਂ ਉੱਚਾ ਕਰੋਗੇ।
ਜੀ, ਤੇ ਬਹੁਤ ਵਧੀਆ ਸੰਦੇਸ਼ ਤੁਸੀਂ ਦਿੱਤਾ ਹੈ ਤੇ ਇਸ ਗੱਲ ਦੀ ਖੁਸ਼ੀ ਹੈ ਕਿ ਤੁਹਾਡੇ ਜ਼ਰੀਏ ਕਬੱਡੀ ਦੀ ਖੇਡ ਜਿਹੜੀ ਹੈ ਉਹ ਇੱਕ ਨਵਾਂ ਦਾਇਰਾ ਹਾਸਲ ਕਰਦੀ ਹੋਈ ਨਜ਼ਰ ਆਉਂਦੀ ਹੈ, ਨਵੇਂ ਮੁਕਾਮ ਤੱਕ ਪਹੁੰਚੀ ਹੈ ਕਬੱਡੀ, ਪੰਜਾਬ ਤੋਂ ਦੇਸ਼ ਤੋਂ ਵੱਧ ਕੇ ਕੌਮਾਂਤਰੀ ਪੱਧਰ ਉੱਤੇ ਪਹੁੰਚੀ ਹੈ। ਕਬੱਡੀ ਦਾ ਦਾਇਰਾ ਇਸੇ ਤਰ੍ਹਾਂ ਵੱਧਦਾ ਰਹੇ, ਇਹਦੀ ਆਪਾਂ ਆਸ ਕਰਦੇ ਹਾਂ। ਅੱਜ ਦੀ ਇਸ ਗੱਲਬਾਤ ਵਿੱਚ ਤੁਸੀਂ ਬਹੁਤ ਵਧੀਆ ਨੁਕਤੇ ਸਾਂਝੇ ਕੀਤੇ, ਪੰਜਾਬੀਆਂ ਦੀ ਮਾਂ ਖੇਡ ਕਬੱਡੀ ਬਾਰੇ ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ। ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਆਉਣ ਵਾਲੇ ਸਮੇਂ ਲਈ ਤੁਹਾਡੇ ਜਿੰਨੇ ਵੀ ਰੁਝੇਵੇਂ ਨੇ ਸਾਰੇ ਲਈ ਤੁਹਾਨੂੰ ਸ਼ੁਭ ਕਾਮਨਾਵਾਂ।
ਹਾਂਜੀ, thank you sir, ਸਤਿ ਸ਼੍ਰੀ ਅਕਾਲ।
ਤੇ ਇਸੇ ਤਰ੍ਹਾਂ ਖੇਡ ਸੰਸਾਰ ਪ੍ਰੋਗਰਾਮ ਦੇ ਅੱਜ ਦੇ ਇਸ ਗੱਲਬਾਤ ਦੇ ਸਿਲਸਿਲੇ ਦਾ ਵੇਲਾ ਇੱਥੇ ਮੁਕੰਮਲ ਹੁੰਦਾ ਹੈ। ਨਵੇਂ ਅੰਕ ਵਿੱਚ ਕਿਸੇ ਹੋਰ ਖੇਡ ਤੇ ਕਿਸੇ ਹੋਰ ਖੇਡ ਸ਼ਖਸੀਅਤ ਨੂੰ ਲੈ ਕੇ ਇਸੇ ਤਰ੍ਹਾਂ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਅੱਜ ਦਾ ਅੰਕ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।